ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਪ੍ਰੋਗਰਾਮ ਸਿਹਤਯਾਬੀ 'ਚ ਸਵਾਗਤ ਕਰਦਾ ਦੋਸਤੋ। ਤੇ ਮਾਫੀ ਚਾਹੁੰਦੇ ਹਾਂ, ਪਿਛਲੇ ਦੋ ਮੰਗਲਵਾਰ ਹਾਜ਼ਰ ਨਹੀਂ ਹੋ ਸਕੇ, ਵੈਦ ਸਾਹਿਬ ਕਿਤੇ ਬਿਜੀ ਸੀਗੇ। ਤੇ ਹਮੇਸ਼ਾ ਦੀ ਤਰ੍ਹਾਂ ਸਾਂਝ ਪਾਉਂਦੇ ਹਾਂ vaid shiv kumar sood ਜੀ ਨਾਲ। ਵੈਦ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਓ ਸਾਹਿਬ, ਸਤਿ ਸ਼੍ਰੀ ਅਕਾਲ
ਵੈਦ ਸਾਹਿਬ, ਸਰਦੀਆਂ ਇਹ ਕਹਿ ਲਓ ਵੀ ਪੂਰੇ ਜ਼ੋਰਾਂ ਤੇ ਨੇ ਜੀ ਹੁਣ, ਤੇ ਬੁਖਾਰ ਵਗੈਰਾ ਬਹੁਤ ਹੋਇਆ ਹੈ, ਬਲਗਮ, ਖਾਂਸੀ, ਇਹ ਤੋਂ ਕਿਵੇਂ ਬਚਿਆ ਜਾ ਸਕਦਾ ਜੀ?
ਜੀ। ਜੀ ਜੀ
ਕੀ ਘਰੇਲੂ ਜਿਹੜੇ ਆਪਾਂ ਨੁਸਖੇ ਵਰਤ ਕੇ ਆਪਣੇ ਆਪ ਨੂੰ ਸਿਹਤਯਾਬ ਰੱਖ ਸਕਦੇ ਹਾਂ ਜੀ?
ਜੀ। ਦੇਖੋ, ਸਰਦੀ ਤੋਂ ਜਿਹੜਾ ਬਚਣ ਦਾ ਹੈਗਾ, ਸਰਦੀ ਇਸ ਹੁਣ ਬਹੁਤ ਟਿਪੀਕਲ ਸਰਦੀ ਪੈਂਦੀ ਆ। ਸਰਦੀ ਤੋਂ ਬਚਣ ਲਈ ਸਾਨੂੰ ਨਾ ਇੱਕ ਤਾਂ ਜਿਵੇਂ ਬਾਹਰ ਨਿਕਲਦੇ ਹਾਂ ਅਸੀਂ, ਸਾਨੂੰ ਮੂੰਹ ਸਿਰ ਢੱਕ ਕੇ ਨਿਕਲਣਾ ਚਾਹੀਦਾ। ਜੇ ਕੋਈ ਇਸ ਤੋਂ ਗ੍ਰਸਤ ਆ ਬੰਦਾ ਤਾਂ ਉਹ ਤੋਂ ਥੋੜ੍ਹਾ ਜਿਹਾ ਬਚ ਕੇ ਸਾਨੂੰ ਰਹਿਣਾ ਚਾਹੀਦਾ, ਜਿਵੇਂ ਪਹਿਲਾਂ ਹੁੰਦਾ ਸੀਗਾ ਵੀ, ਕਿਉਂਕਿ ਇਹ ਇੱਕ ਦੂਜੇ ਤੋਂ ਵੀ ਜਿਹੜੀ ਖਾਂਸੀ ਆ, ਹੁਣ ਬੜੀ ਟਿਪੀਕਲ ਖਾਂਸੀ ਇਸ ਵਾਰ ਆਈ ਆ ਦੇਖਣ ਨੂੰ। ਦਵਾਖਾਨੇ ਤੇ ਵੀ ਜਿੰਨੇ ਲੋਕ ਆਉਂਦੇ ਨੇ, ਬੜੀ ਖਾਂਸੀ ਬਹੁਤ ਜ਼ਿਆਦਾ ਹੋ ਰਹੀ ਆ। ਸੋ ਇਹ ਤੋਂ ਬਚਣ ਲਈ ਸਾਨੂੰ ਨਾ ਸਾਡੀ ਜਿਹੜੀ ਇਮਿਊਨਿਟੀ ਆ ਉਹਦੇ ਤੇ ਕੰਮ ਕਰਨਾ ਪਊਗਾ। ਉਹਦੇ ਲਈ ਆਮ ਸਾਰੇ ਪੂਰੇ ਭਾਰਤ 'ਚ ਇੱਕ ਜਿਹੜੀ ਜੜੀ ਬੂਟੀ ਆ, ਆਪਾਂ ਬਹੁਤ ਉਹਦੇ ਤੇ ਚਰਚਾ ਕਰਦੇ ਆ, ਉਹ ਹੈਗੀ ਗਲੋ, ਅੰਮ੍ਰਿਤਾ ਇਹਨੂੰ ਕਿਹਾ ਜਾਂਦਾ। ਆਹ ਦਿਨਾਂ 'ਚ ਮੈਂ ਤਾਂ ਕਹਿੰਦਾ ਕੋਈ ਵੀ ਵਾਂਝਾ ਨਾ ਰਹੇ ਗਲੋ ਪੀਣ ਤੋਂ। ਇੱਕ ਤਾਂ ਇਮਿਊਨਿਟੀ ਵਧੂਗੀ, ਇੱਕ ਤੁਹਾਨੂੰ ਬੁਖਾਰ ਨਹੀਂ ਹੋਊਗਾ। ਜੇ ਹੋ ਵੀ ਗਿਆ ਤਾਂ ਦੂਜੇ ਮਰੀਜ਼ਾਂ ਦੇ ਮੁਕਾਬਲੇ ਤੁਹਾਨੂੰ ਜਲਦੀ ਠੀਕ ਹੋ ਜਾਊਗਾ, ਇੱਕ ਦੋ ਦਿਨ 'ਚ ਠੀਕ ਹੋ ਜਾਊਗਾ ਜੇ ਤੁਸੀਂ ਗਲੋ ਦਾ ਸੇਵਨ ਕਰਦੇ ਹੋ, ਕਿਉਂਕਿ ਇਹਨੂੰ ਅੰਮ੍ਰਿਤਾ ਕਿਹਾ ਗਿਆ। ਬੁਖਾਰਾਂ ਦੇ ਵਿੱਚ ਤਾਂ ਬਹੁਤ ਕੰਮ ਕਰਦੀ ਆ, ਇਮਿਊਨਿਟੀ ਵਧਾਉਂਦੀ ਆ ਅਸਲ 'ਚ ਇਹ। ਤੇ ਦੂਜਾ ਸਾਨੂੰ ਸਾਡੇ ਲੀਵਰ ਦਾ ਧਿਆਨ ਰੱਖਣਾ ਪਊਗਾ। ਹੁਣ ਤੁਸੀਂ ਦੇਖਿਆ ਹੋਣਾ ਜਦੋਂ ਵੀ ਕਿਸੇ ਨੂੰ ਚਿਕਨਗੁਨੀਆ ਹੋ ਜਾਵੇ, ਡੇਂਗੂ ਹੋ ਜਾਵੇ, ਆਮ ਬੁਖਾਰ ਹੋ ਜਾਵੇ, ਤਾਂ ਉਹਦੇ ਲੀਵਰ ਦੇ ਵਿੱਚ ਇਨਫੈਕਸ਼ਨ, SGOTPT ਤੇ ਬਿਲੀਰੂਬਿਨ ਨੇ ਵਾਧਾ ਹੀ ਵਾਧਾ, ਜਿਹਨੂੰ ਵੀ ਬੁਖਾਰ ਹੁੰਦਾ। ਤਾਂ ਉਹ ਵੀ ਸਾਨੂੰ ਧਿਆਨ ਰੱਖਣਾ ਪਊਗਾ ਲੀਵਰ ਦਾ, ਖਾਣ ਪੀਣ ਦਾ, ਸਾਰੀਆਂ ਚੀਜ਼ਾਂ ਦਾ। ਇੱਕ ਅਜਵਾਇਣ ਹੁੰਦੀ ਹੈ, ਜੇ ਅਸੀਂ ਘਰੇ ਕਰਨਾ ਚਾਹੁੰਦੇ ਹਾਂ ਨਾ, ਅਜਵਾਇਣ ਆ ਜਿਹੜੀ, ਜੇ ਕਿਸੇ ਨੂੰ ਬੁਖਾਰ ਹੋ ਗਿਆ ਮੰਨ ਲਓ, ਤਾਂ 1.5-2 ਚਮਚ ਅਜਵਾਇਣ ਦੇ ਲੈ ਕੇ ਇੱਕ ਗਲਾਸ ਪਾਣੀ 'ਚ ਪਾ ਕੇ ਉਬਾਲ ਕੇ ਉਹਨੂੰ ਪੀਣ ਨਾਲ ਸਾਨੂੰ ਪਸੀਨਾ ਆ ਕੇ ਬੁਖਾਰ ਜਲਦੀ ਉਤਰ ਜਾਂਦਾ। ਤੇ ਉਹ ਤੋਂ ਬਾਅਦ ਰਹੀ ਖਾਂਸੀ ਦੀ ਗੱਲ, ਜਿਹੜੀ ਇਹ ਖਾਂਸੀ ਆ ਇਹਦੇ 'ਚ ਕਾਲੀ ਮਿਰਚ ਆ ਜਿਹੜੀ, ਜੇ ਕਿਸੇ ਨੂੰ ਸੁੱਕੀ ਖਾਂਸੀ ਆ ਤਾਂ ਕਾਲੀ ਮਿਰਚ ਦਾ ਪ੍ਰਯੋਗ ਆ ਜਿਹੜਾ ਬਹੁਤ ਬਿਹਤਰ ਆ। ਕਰਨਾ ਕੀ ਆ, ਕਾਲੀ ਮਿਰਚ ਲੈ ਕੇ ਤਵੇ ਤੇ ਥੋੜ੍ਹਾ ਜਿਹਾ ਅੱਧਾ ਚਮਚ ਦੇਸੀ ਘੀ ਪਾ ਲੈਣਾ, ਅੱਧੇ ਤੋਂ ਵੀ ਘੱਟ ਪਾ ਲਓ ਚਾਹੇ, ਉਹਦੇ 'ਚ 25 30 40 50 ਕਾਲੀਆਂ ਮਿਰਚਾਂ ਵੱਧ ਬਣਾ ਲਓ, ਕਿਉਂਕਿ ਹੋਰ ਵੀ ਕੋਈ ਖਾ ਸਕਦਾ ਆ। ਉਹਨਾਂ ਨੂੰ ਥੋੜ੍ਹਾ ਜਿਹਾ ਸੇਕ ਕਰ ਲੈਣਾ, ਭੁੰਨ ਲੈਣਾ ਕਾਲੀ ਮਿਰਚ ਨੂੰ।
ਭੁੰਨ ਕੇ ਉਹਨੂੰ ਮੂੰਹ 'ਚ ਰੱਖ ਕੇ ਆਪਾਂ ਨੇ ਚੂਸਣਾ ਆ, ਹੌਲੀ ਹੌਲੀ ਚੂਸ ਕੇ ਚਬਾ ਕੇ ਫਿਰ ਖਾਣਾ ਆ। ਖਾਂਸੀ ਲਈ, ਗਲੇ ਲਈ ਬਹੁਤ ਬਿਹਤਰ ਚੀਜ਼ ਆ। ਉਹ ਤੋਂ ਬਾਅਦ ਆ ਗਈ ਮੁਲੱਠੀ।
ਕਾਲੀ ਸਾਬਤੀ ਵੈਸਾ?
ਹਾਂਜੀ, ਕਾਲੀ ਮਿਰਚ
ਸਾਬਤੀ ਹੋ ਜੀ ਜਾਂ ਰੰਗ?
ਸਾਬਤੀ ਉਹ ਭੁੰਨ ਲੈਣੀ ਆ ਤਵੇ, ਥੋੜਾ ਸੇਕ ਲਵਾ ਲੈਣਾ ਉਹਨੂੰ ਘੀ ਪਾ ਕੇ।
ਠੀਕ ਹੈ, ਠੀਕ ਹੈ ਜੀ,
ਜਿਹਨੂੰ ਖਾਂਸੀ ਸੁੱਕੀ ਆ, ਜਿਹਨੂੰ ਬਲਗਮੀ ਖਾਂਸੀ ਆ ਉਹ ਘੀ ਨਾ ਪਾਉਣ, ਉਹ ਇਦਾਂ ਹੀ ਤਵੇ ਤੇ ਸੇਕ ਲਵਾ ਲੈਣ ਕਾਲੀ ਮਿਰਚ ਨੂੰ,
ਠੀਕ ਹੈ ਜੀ।
ਇਹ ਵੀ ਧਿਆਨ ਰੱਖਣਾ। ਤੇ ਉਹ ਤੋਂ ਬਾਅਦ ਆ ਗਈ ਮੁਲੱਠੀ ਆ ਜਿਹੜੀ। ਮੁਲੱਠੀ ਗਲੇ ਲਈ ਬਿਲਕੁਲ ਅੰਮ੍ਰਿਤ ਦੇ ਸਮਾਨ ਕੰਮ ਕਰਦੀ ਆ। ਮੁਲੱਠੀ ਨੂੰ ਸਾਨੂੰ ਇਹ ਆ ਵੀ ਜਾਂ ਤਾਂ ਉਹਨੂੰ ਲਿਆ ਕੇ ਛੋਟੇ ਛੋਟੇ ਬਰੀਕ ਕਰ ਲਓ, ਜੇ ਖਾਂਸੀ ਜ਼ਿਆਦਾ ਹੁੰਦੀ ਆ ਮੂੰਹ 'ਚ ਰੱਖਣ ਨਾਲ ਮੁਲੱਠੀ ਨੂੰ ਗਲੇ ਨੂੰ ਰਾਹਤ ਮਿਲਦੀ ਆ, ਖਾਂਸੀ ਨੂੰ ਰਾਹਤ ਮਿਲਦੀ ਆ। ਜੇ ਜ਼ਿਆਦਾ ਖਾਂਸੀ ਆ ਤਾਂ ਮੁਲੱਠੀ ਨੂੰ ਉਬਾਲ ਕੇ ਉਹਦਾ ਕਾੜਾ ਪੀਤਾ ਜਾ ਸਕਦਾ। ਉਹਦੇ 'ਚ ਇੱਕ ਦੋ ਚੀਜ਼ਾਂ ਹੋਰ ਉਨਾਬ ਹੁੰਦੇ ਨੇ, ਜਿਹੜੇ ਉਨਾਬ ਬੇਰਾਂ ਵਰਗੇ ਹੁੰਦੇ ਨੇ। ਉਨਾਬ ਦਾ ਵੱਡਾ ਗੁਣ ਆ ਜਿਹੜਾ ਕਫ ਰੋਗਾਂ ਨੂੰ ਤਾਂ ਨਸ਼ਟ ਕਰਦਾ ਹੀ ਕਰਦਾ, ਨਾਲ ਲੀਵਰ ਨੂੰ ਵੀ ਤਾਕਤ ਦਿੰਦਾ, ਖੂਨ ਵੀ ਬਣਾਉਂਦਾ। ਉਨਾਬ ਹੁੰਦੇ ਨੇ ਜਿਵੇਂ ਸਾਡੇ ਗੋਲ ਬੇਰ ਹੁੰਦੇ ਸੀ ਆਮ ਆਪਾਂ ਦੇਖਦੇ ਹਾਂ ਪਹਿਲਾਂ ਝਾੜੀਆਂ ਨੂੰ, ਉਹ ਤੋਂ ਥੋੜ੍ਹਾ ਜਿਹਾ ਵੱਡਾ ਹੁੰਦਾ, ਉਨਾਬ ਕਿਹਾ ਜਾਂਦਾ ਇਹਨੂੰ। ਅਨਾਬ ਲਿਆਉਣ ਲਈ ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਹੁੰਦਾ ਵੀ ਅਨਾਬ ਦੇ ਵਿੱਚ ਨਾ ਜੀ ਪੈ ਜਾਂਦੇ ਨੇ ਜਲਦੀ, ਤਾਜ਼ਾ ਵੀ ਮਿਲ ਜਾਂਦਾ, ਵਧੀਆ ਮਿਲ ਜਾਂਦਾ ਪੰਸਾਰੀ ਤੋਂ, ਪਰ ਦੇਖ ਕੇ ਲੈਣਾ ਪਊਗਾ। ਉਹਦੀ ਪਛਾਣ ਇਹ ਹੈ ਵੀ ਉਹਦੇ 'ਚ ਗਲੀ ਨਾ ਹੋਵੇ। ਜਿੱਥੇ ਸਮਝ ਲਓ ਗਲੀ ਆ ਤਾਂ ਉਹਦੇ ਵਿੱਚ ਜਾਂ ਤਾਂ ਸੁੰਡੀ ਪੈ ਗਈ ਆ ਜਾਂ ਕੋਈ ਸੁਸਰੀ ਜਾਂ ਕੋਈ ਹੋਰ ਇਦਾਂ ਦਾ ਜੀ ਉਹਦੇ 'ਚ ਹੋ ਸਕਦਾ ਆ, ਉਹ ਚੀਜ਼ ਦਾ ਧਿਆਨ ਰੱਖਣਾ। ਤੀਜੀ ਚੀਜ਼ ਆ ਗਈ ਮੁਨੱਕਾ। ਮੁਨੱਕਾ ਜਿਹੜਾ ਹੈ ਇਹ ਬਹੁਤ ਵਧੀਆ, ਅੱਜ ਕੱਲ੍ਹ ਇਮਿਊਨਿਟੀ ਨੂੰ ਵੀ ਵਧਾਈ ਰੱਖਦਾ। ਮੁਨੱਕਾ ਪਾਣੀ 'ਚ ਭਿਉਂ ਦਿਓ, ਖਾਸ ਕਰਕੇ ਬਜ਼ੁਰਗਾਂ ਵਾਸਤੇ ਜਿਨ੍ਹਾਂ ਦਾ ਗਲਾ ਖਰਾਬ ਰਹਿੰਦਾ, ਖਾਂਸੀ ਆ, ਖੁਰਖਰੀ ਉੱਠਦੀ ਆ, ਤੇ ਉਹਨਾਂ ਵਾਸਤੇ ਮੁਨੱਕਾ ਭਿਉਂ ਕੇ ਰੱਖਣਾ ਪਾਣੀ 'ਚ ਤੇ ਇੱਕ ਦੋ ਮੁਨੱਕੇ ਉਹਨਾਂ ਨੂੰ ਮੂੰਹ 'ਚ ਰੱਖ ਕੇ ਚੂਸ ਕੇ ਚਬਾ ਕੇ ਖਾਣੇ ਚਾਹੀਦੇ ਨੇ। ਉਹ ਤੋਂ ਬਾਅਦ ਫਿਰ ਜਿਹੜੀ ਚੀਜ਼ ਜੇ ਸਾਨੂੰ ਘਰ 'ਚ ਅਸੀਂ ਰੱਖ ਸਕਦੇ ਹਾਂ, ਇੱਕ ਮਹਾ ਸੁਦਰਸ਼ਨ ਚੂਰਨ ਆਉਂਦਾ ਆਯੁਰਵੇਦ ਦਾ ਪ੍ਰਸਿੱਧ ਚੂਰਨ ਆ, ਬਹੁਤ ਸ਼ਾਸਤਰ ਦਾ ਯੋਗ ਆ ਮਹਾ ਸੁਦਰਸ਼ਨ ਚੂਰਨ। ਮੈਂ ਕਹਿੰਦਾ ਵੀ ਜਦੋਂ ਵੀ ਇਹ ਸੀਜ਼ਨ ਚੇਂਜ ਹੁੰਦਾ, ਪੀਕ ਤੇ ਹੁੰਦਾ ਜਾਂ ਸੀਜ਼ਨ ਉਦੋਂ ਲੈ ਲਈਏ, ਜਾਂ ਜਦੋਂ ਸਰਦੀ ਸ਼ੁਰੂ ਹੁੰਦੀ ਆ ਨਵੰਬਰ ਦੇ ਵਿੱਚ ਅਸੀਂ ਇਹਦਾ ਸੇਵਨ ਕਰ ਲਈਏ, ਜਾਂ ਜਦੋਂ ਬੁਖਾਰ ਹੋ ਗਿਆ ਤਾਂ ਉਦੋਂ ਇਹਦਾ ਇੱਕ ਚਮਚ ਲੈ ਕੇ ਗਰਮ ਪਾਣੀ ਨਾਲ ਜੇ ਅਸੀਂ ਕੋਈ ਭੂਰਾ ਲੈ ਕੇ ਜਾਂ ਕੰਬਲ ਲੈ ਕੇ ਪੈ ਜਾਈਏ ਤਾਂ ਪਸੀਨਾ ਆਉਂਦਾ ਇਹਦੇ ਨਾਲ, ਫਿਰ ਇਹ ਅੰਦਰੋਂ ਬੁਖਾਰ ਨੂੰ ਕੱਢ ਦਿੰਦਾ। ਜਿਹੜਾ ਨਾ ਚਿਕਨਗੁਨੀਏ 'ਚ ਸਾਨੂੰ ਬੁਖਾਰ ਹੋ ਜਾਂਦਾ, ਬਾਅਦ 'ਚ ਬੁਖਾਰ ਠੀਕ ਹੋਣ ਤੋਂ ਬਾਅਦ ਜੋੜਾਂ 'ਚ ਚਲਿਆ ਜਾਂਦਾ ਬੁਖਾਰ, ਉਹਦੇ ਲਈ ਵੀ ਰਾਮਬਾਣ ਔਸ਼ਧੀ ਆ ਜਿਹੜਾ ਮਹਾਸੁਦਰਸ਼ਨ ਚੂਰਨ।
ਹਾਂਜੀ ਹਾਂਜੀ।
ਉਹਦੇ ਵਿੱਚ
ਵੈਸਾ ਵੀ ਇੱਕ ਆਪਣੇ ਦਰਸ਼ਕ ਵੀਰ ਨੇ ਜੀ ਬਿਰਤਪਾਲ ਵਿਰਕ ਜੀ, ਉਹ ਪੁੱਛ ਰਹੇ ਨੇ ਦਾਖਾਂ ਤੇ ਮੁਨੱਕਾ ਇੱਕੋ ਹੀ ਚੀਜ਼ ਹੁੰਦੀ ਹੈ ਜਾਂ ਅਲੱਗ-ਅਲੱਗ ਹੁੰਦੇ ਨੇ ਜੀ?
ਨਹੀਂ, ਬਹੁਤ ਫਰਕ ਹੁੰਦਾ ਜੀ। ਮੁਨੱਕਾ ਜਿਹੜਾ ਉਹ ਵੱਡਾ ਹੁੰਦਾ, ਉਹਦੇ ਵਿੱਚ ਬੀਜ ਹੁੰਦੇ ਨੇ।
ਹਾਂਜੀ।
ਜਾਂ ਆਪਾਂ ਇਹ ਕਹਿ ਲਈਏ ਵੀ ਇਹ ਬਣਦੀਆਂ ਦੋਵੇਂ ਚੀਜ਼ਾਂ ਇੱਕ ਅੰਗੂਰ ਦੀ ਕਿਸਮ ਤੋਂ ਹੀ ਨੇ, ਅਲੱਗ-ਅਲੱਗ ਕਿਸਮ ਹੁੰਦੀ ਹੈ। ਜਿਹੜਾ ਮੁਨੱਕਾ ਬਣਦਾ ਉਹ ਜ਼ਿਆਦੇ ਪੱਕਣ ਤੋਂ ਬਾਅਦ ਤੇ ਵੱਡਾ ਹੁੰਦਾ, ਉਹਦੇ ਵਿੱਚ ਬੀਜ ਹੁੰਦੇ ਨੇ। ਇਹਦਾ ਗੁਣ ਇਹ ਹੈ, ਜਿਹੜੀਆਂ ਦਾਖਾਂ ਨੇ ਥੋੜ੍ਹੀਆਂ ਜਿਹੀਆਂ ਗਰਮ ਤਸੀਰ ਦੀਆਂ ਹੁੰਦੀਆਂ ਨੇ, ਜਿਹੜਾ ਮੁਨੱਕਾ ਜੇ ਇਹਨੂੰ ਪਾਣੀ 'ਚ ਭਿਉਂ ਲਈਏ ਤਾਂ ਇਹ ਗਰਮੀ ਨਹੀਂ ਕਰਦਾ, ਇਹ ਵੀ ਇਹਦਾ ਫਾਇਦਾ ਹੈ। ਇਹ ਫਰਕ ਹੁੰਦਾ ਜੀ ਮੁਨੱਕਾ ਤੇ ਦਾਖਾਂ ਦੇ ਵਿੱਚ।
ਅੱਛਾ ਜੀ। ਵੈਸੇ ਸਕਿਨ ਵਾਸਤੇ ਆਪਾਂ ਜਿਵੇਂ ਹੁਣ ਆਹ ਮੌਸਮ 'ਚ ਜੀ ਸਕਿਨ ਵਾਸਤੇ ਕੀ ਕਰ ਸਕਦੇ ਹਾਂ? ਇੱਕ ਨਾ ਮੈਂ ਸੁਣ ਰਿਹਾ ਸੋਸ਼ਲ ਮੀਡੀਆ ਤੇ, ਉਹ ਦੱਸ ਰਹੇ ਸੀ, ਕਹਿੰਦੇ 5 ਔਲੇ ਤੁਸੀਂ ਜਾਣੀ ਸ਼ੁਰੂ ਕਰ ਦਿਓ, 5 ਔਲੇ ਪਹਿਲੇ ਦਿਨ, 4 ਦੂਜੇ ਦਿਨ, 3 ਤੀਜੇ ਦਿਨ, ਐਂ ਕਰਕੇ ਉਹ ਤੋਂ ਬਾਅਦ ਘਟਾ ਕੇ ਫੇਰ ਫੇਰ ਵਧਾਉਣੇ ਨੇ। ਇਹ ਨੁਸਖਾ ਠੀਕ ਹੈ ਜੀ ਸਕਿਨ ਵਾਸਤੇ?
ਦੇਖੋ ਆਮਲਾ ਜਿਹੜਾ ਜੀ ਬਹੁਤ ਵਧੀਆ ਲੀਵਰ ਤੇ ਕੰਮ ਕਰਦਾ ਆਮਲਾ।
ਹਾਂਜੀ।
ਸਾਨੂੰ ਸਕਿਨ ਦੀ ਕਦੇ ਵੀ ਪ੍ਰੋਬਲਮ ਹੁੰਦੀ ਹੈ ਜਿਹੜੀ, ਤਾਂ ਲੀਵਰ ਉਹਦੇ ਨਾਲ ਇਨਵੋਲਵ ਹੁੰਦਾ ਜੀ।
ਠੀਕ ਹੈ ਜੀ।
ਤੇ ਜਿਹੜੇ ਕ੍ਰਿਮੀ ਨੇ ਸਾਡੇ ਪੇਟ 'ਚ ਕੀੜੇ ਹੁੰਦੇ ਨੇ, ਹੁਣ ਆਮ ਸਾਨੂੰ ਕੀ ਹੁੰਦਾ ਵੀ ਸਾਨੂੰ ਸਕਿਨ ਦੀ ਪ੍ਰੋਬਲਮ ਹੁੰਦੀ ਆ, ਜਾਂ ਕੋਈ 25 ਸਾਲ ਦਾ 30 ਸਾਲ ਦਾ ਜਾਂ ਵੱਡੇ ਆ ਅਸੀਂ, ਉਹ ਉਧਰ ਧਿਆਨ ਨਹੀਂ ਦਿੱਤਾ ਜਾਂਦਾ ਵੀ ਪੇਟ 'ਚ ਕੀੜੇ ਵੀ ਹੋ ਸਕਦੇ ਨੇ।
ਹਾਂਜੀ।
ਆਮਲੇ ਦੇ ਵਿੱਚ ਇਹ ਇੱਕ ਬਹੁਤ ਵੱਡਾ ਗੁਣ ਆ ਵੀ ਲੀਵਰ ਦੀ ਵੀ ਰਿਪੇਅਰ ਕਰਦਾ ਤੇ ਨਾਲ ਨਾਲ ਜਿਹੜੇ ਪੇਟ ਦੇ ਕ੍ਰਿਮੀ ਨੇ ਉਹਨਾਂ ਨੂੰ ਵੀ ਖਤਮ ਕਰਨ ਦੀ ਸਮਰੱਥਾ ਆਮਲੇ ਦੇ ਵਿੱਚ ਆ। ਸੋ ਆਮਲਾ ਠੀਕ ਆ ਖਾ ਲੈਣਾ, ਇਹ ਜਿਹੜਾ ਆਪਾਂ ਵਧਾਉਣਾ ਜਾਂ ਘਟਾਉਣਾ ਉਹ ਇੱਕ ਚਲੋ ਅਲੱਗ ਚੀਜ਼ ਆ। ਅਸੀਂ ਤਾਂ ਏਦਾਂ ਸਿੱਧਾ ਹੀ ਦੱਸਦੇ ਆ ਵੀ ਤੁਸੀਂ ਆਮਲਾ ਸ਼ੁਰੂ ਕਰ ਦਿਓ। ਪਹਿਲਾਂ ਪਹਿਲਾਂ ਬੰਦੇ ਨੂੰ ਖਾਣਾ ਥੋੜ੍ਹਾ ਜਿਹਾ ਔਖਾ ਲੱਗਦਾ ਵੀ ਉਹਨੂੰ ਹੌਲੀ ਹੌਲੀ ਵਧਾਉਂਦੇ ਰਹੋ। 3 ਤੋਂ 4 ਆਮਲੇ ਪੂਰੇ ਸੀਜ਼ਨ ਅਸੀਂ ਖਾਣੇ ਚਾਹੀਦੇ ਨੇ ਸਾਨੂੰ। ਘਟਾਉਣ ਵਧਾਉਣ ਦਾ ਚਲੋ ਵਧੀਆ ਇੱਕ ਅਲੱਗ ਕੋਈ ਵਿਧੀ ਬਣਾ ਲੈਂਦੇ ਨੇ ਲੋਕ, ਖਾਣ ਦਾ ਤਰੀਕਾ ਦੱਸ ਦਿੱਤਾ ਜਾਂਦਾ, ਨਵੀਆਂ ਨਵੀਆਂ ਲੋਕ ਉਹ ਕਰੀ ਜਾਂਦੇ ਨੇ, ਪਰ ਕੋਈ ਖਾਸ ਜੇ ਆਪਾਂ ਕਹੀਏ ਵੀ ਪਤਾ ਨਹੀਂ ਕੀ ਇਹਦੇ ਨਾਲ ਫਰਕ ਆ, ਇੱਕ ਆਮਲੇ ਤੋਂ ਸ਼ੁਰੂ ਕਰ ਲਓ, 3-4 ਤੱਕ ਉਹਨੂੰ ਲੈ ਜਾਓ 5-7 ਦਿਨ ਚ, ਫਿਰ ਖਾਂਦੇ ਰਹੋ ਸੀਜ਼ਨ ਭਰ, ਚਾਹੇ ਕੋਈ ਪ੍ਰੋਬਲਮ ਨਹੀਂ। ਕਿਉਂਕਿ ਨੇ ਜਿਹੜੀਆਂ ਸਾਡੀਆਂ ਆਂਤੜੀਆਂ ਨੇ ਨਾ, ਲੀਵਰ ਦੇ ਨਾਲ ਨਾਲ ਆਂਤੜੀਆਂ 'ਚ ਜਿਹੜਾ ਜੰਮਿਆ ਹੋਇਆ ਮਲ ਆ ਉਹ ਆਮਲੇ ਨੇ ਕੱਢਣਾ। ਆਮਲਾ ਜੇ ਆਪਾਂ ਇਹਦਾ ਨਾਮ ਵੀ ਦੇਖਾਂਗੇ ਨਾ, ਜੇ ਇਹਦਾ ਸੰਧੀ ਵਿਛੇਦ ਵੀ ਕਰਾਂਗੇ, ਆਮਲਾ, ਮਲ ਕਿਹਾ ਜਾਂਦਾ ਗੰਦਗੀ ਨੂੰ, ਆਮਲਾ ਜਿਹੜਾ ਮਲ ਤੋਂ ਰਹਿਤ ਕਰ ਦਵੇ, ਆਮਲਾ ਜਿਹੜਾ ਸਾਡਿਆਂ ਅੰਦਰੋਂ ਮਲ ਨੂੰ ਬਾਹਰ ਕੱਢ ਦੇਵੇ ਉਹਨੂੰ ਆਮਲਾ ਕਿਹਾ ਗਿਆ।
ਠੀਕ। ਹਾਂਜੀ।
ਇਹਦੇ ਹੋਰ ਵੀ ਕਈ ਨਾਮ ਨੇ ਸ਼ਾਸਤਰ ਦੇ ਵਿੱਚ,
ਹਾਂਜੀ।
ਪਰ ਆਮਲਾ ਜਿਹੜਾ ਬਹੁਤ ਬਿਹਤਰ ਆ। ਜਦੋਂ ਆਮਲਾ ਸਾਨੂੰ ਹਰਾ ਨਹੀਂ ਮਿਲਦਾ, ਹੁਣ ਤਾਂ ਬਹੁਤ ਹੋ ਰਿਹਾ ਇਸ ਟਾਈਮ ਤਾਂ, ਮਿਲਦਾ ਤਾਜ਼ਾ ਰੇਹੜੀਆਂ ਤੋਂ ਮਿਲ ਜਾਂਦਾ, ਸਬਜ਼ੀ ਮੰਡੀ ਚੋਂ ਮਿਲ ਜਾਂਦਾ, ਸਬਜ਼ੀ ਦੀਆਂ ਦੁਕਾਨਾਂ ਤੋਂ ਮਿਲ ਜਾਂਦਾ। ਜਦੋਂ ਇਹ ਨਹੀਂ ਵੀ ਮਿਲਦਾ ਤਾਂ ਸਾਨੂੰ ਸੁੱਕੇ ਆਮਲੇ ਦਾ ਪਾਊਡਰ ਲਿਆ ਕੇ ਉਹਨੂੰ ਖਾ ਲੈਣਾ ਚਾਹੀਦਾ। ਜਾਂ ਜਿਹੜੇ ਸੱਜਣ ਕਿਤੇ ਕਿਤੇ ਬਾਹਰ ਰਹਿੰਦੇ ਨੇ ਉਹਨਾਂ ਨੂੰ ਨਹੀਂ ਤਾਜ਼ਾ ਆਮਲਾ ਮਿਲਦਾ, ਵੈਸੇ ਤਾਂ ਸਾਰੇ ਕਿਤੇ ਪੂਰੇ ਵਰਲਡ 'ਚ ਹੀ ਮਿਲ ਜਾਂਦਾ ਆਮਲਾ ਤਾਂ ਜਦੋਂ ਇਹਦਾ ਹੁਣ ਹੈਗਾ।
ਹਾਂਜੀ।
ਮੈਨੂੰ ਹੋਰ ਦੱਸਿਆ ਕੈਨੇਡਾ ਦੇ ਵਿੱਚ ਤਾਂ 12 ਮਹੀਨੇ ਹੀ ਮਿਲੀ ਜਾਂਦਾ ਹਰਾ ਆਮਲਾ।
ਅੱਛਾ ਜੀ,
ਹਾਂਜੀ, ਉੱਥੇ 12 ਮਹੀਨੇ ਹਰਾ ਆਮਲਾ ਮਿਲ ਜਾਂਦਾ ਉਹਨਾਂ ਨੂੰ ਤਾਂ ਬਹੁਤ ਵਧੀਆ ਇਹ। ਤੇ ਜਿਨ੍ਹਾਂ ਨੂੰ ਨਹੀਂ ਮਿਲਦਾ ਤਾਂ ਸੁੱਕਾ ਆਮਲਾ ਲਿਆ ਕੇ ਨਾ, ਜਿਨ੍ਹਾਂ ਨੂੰ ਕਫ ਦੀ ਪ੍ਰਕਿਰਤੀ ਰਹਿੰਦੀ, ਉਹ ਸ਼ਹਿਦ ਪਾ ਲੈਣ ਆਮਲੇ 'ਚ, ਉਹਦੇ ਨਾਲ ਇਮਿਊਨਿਟੀ ਵੀ ਵੱਧਦੀ ਆ, ਸਕਿਨ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਲੀਵਰ ਸਾਡਾ ਕਾਇਮ ਰਹਿੰਦਾ, ਅੰਦਰ ਗੰਦਗੀ ਨਹੀਂ ਜੰਮਦੀ, ਬਹੁਤ ਬਿਹਤਰ ਆ ਜੜੀ ਆਮਲਾ।
ਠੀਕ ਹੈ ਜੀ। ਵੈਸੇ ਸਾਹਿਬ, ਆਪਾਂ ਪਿੱਛੇ ਜਦੋਂ ਪ੍ਰੋਗਰਾਮ ਕੀਤਾ ਸੀ ਧੁੱਪ ਕਿਵੇਂ ਸੇਕਣੀ ਚਾਹੀਦੀ ਹੈ, ਮੈਨੂੰ ਲੱਗਦਾ ਉਹ ਕਿਤੇ ਰੀਲ ਰੂਲ ਕੱਟ ਕੇ ਸਿੱਧੂ ਸਾਹਿਬ ਨੇ ਪਾਤੀ, ਉਹ ਸੂਰਜ ਕੋਲ ਪਹੁੰਚ ਗਈ ਤੇ ਸੂਰਜ ਕਹਿੰਦਾ ਹੋਊਗਾ ਵੀ ਤੁਸੀਂ ਦੇਖੋ ਵੀ ਤੁਸੀਂ ਦੱਸੀ ਜਾਂਦੇ ਹੋ ਕਿਵੇਂ ਕੱਟਣੀ ਸੇਕਣੀ ਚਾਹੀਦੀ ਹੈ, ਮੈਂ ਆਉਂਦਾ ਹੀ ਨਹੀਂ, ਹੁਣ ਦੱਸੋ ਕਿਵੇਂ ਸੇਕੋਗੇ।
ਸਹੀ ਸਹੀ ਗੱਲ ਆ।
ਤੇ ਇਸੇ ਕਰਕੇ
ਸੂਰਜ ਨੂੰ ਅਸਲ 'ਚ ਮੈਨੂੰ ਲੱਗਦਾ ਵੀ ਵਿਟਾਮਿਨ ਡੀ ਵੇਚਣ ਵਾਲੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਨੇ ਰਿਸ਼ਵਤ ਨਾ ਦੇਤੀ ਹੋਵੇ ਸੂਰਜ ਨੂੰ ਕਿਤੇ।
ਸਹੀ ਗੱਲ ਹੈ ਜੀ, ਰਜਾਈ ਰਜੂਈ ਦੇਤੀ ਕਿਤੇ ਸੂਰਜ ਤੇ। ਤੇ ਜਿਵੇਂ ਹੁਣ ਸੂਰਜ ਨਿਕਲ ਨਹੀਂ ਰਿਹਾ, ਇਹਦੇ ਨਾਲ ਹੋਰ ਆਪਾਂ ਨੂੰ ਕੀ ਕੀ ਦਿੱਕਤਾਂ ਆ ਸਕਦੀਆਂ ਨੇ ਤੇ ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ?
ਹਾਂਜੀ, ਇਹ ਬਹੁਤ ਵਧੀਆ ਸਵਾਲ ਤੁਸੀਂ ਕੀਤਾ। ਦੇਖੋ, ਸੂਰਜ ਆ ਜਿਹੜਾ, ਇਹ ਸਾਡੀ ਊਰਜਾ, ਪ੍ਰਾਣ ਊਰਜਾ ਵੀ ਜਿਹੜੀ ਉਤਪੰਨ ਹੁੰਦੀ ਆ ਨਾ, ਪ੍ਰਾਣ ਵਾਯੂ, ਤਾਂ ਹੀ ਤਾਂ ਰਾਤ ਨੂੰ ਜਿਹੜੇ ਦਰਖਤ ਨੇ ਇਹ ਕਾਰਬਨ ਡਾਈਆਕਸਾਈਡ ਛੱਡਦੇ ਨੇ। ਇਹ ਜਦੋਂ ਦਿਨ ਹੁੰਦਾ ਜਾਂ ਸੂਰਜ ਦੀ ਤਪਸ਼ ਦੇ ਨਾਲ ਜਾਂ ਪੂਰਾ ਦਿਨ ਚੜ੍ਹ ਜਾਂਦਾ, ਧੁੱਪ ਨਿਕਲਦੀ ਆ, ਉਦੋਂ ਇਹਨਾਂ ਦੀ ਆਕਸੀਜਨ ਵਧਾਉਣ ਦੀ ਮਾਤਰਾ ਪ੍ਰਾਣ ਵਾਯੂ ਉਹਦੇ ਨਾਲ ਫੈਲਦੀ ਆ। ਜਾਂ ਹੁਣ ਤੁਸੀਂ ਦੇਖਿਆ ਹੋਣਾ ਵੀ ਜਦੋਂ ਸੂਰਜ ਨਹੀਂ ਨਿਕਲਦਾ ਤਾਂ ਜਿਹੜੇ ਲੋਕਾਂ ਨੂੰ ਥੋੜ੍ਹੀ ਬਹੁਤੀ ਸਾਹ ਦੀ ਸਮੱਸਿਆ ਜਾਂ ਹਾਰਟ ਦੇ ਸੰਬੰਧੀ ਮਰੀਜ਼ ਨੇ, ਉਹ ਥੋੜ੍ਹੇ ਦਿੱਕਤ 'ਚ ਰਹਿੰਦੇ ਨੇ। ਜਾਂ ਜਿਹੜੇ ਐਂਜ਼ਾਈਟੀ ਦੇ ਮਰੀਜ਼ ਨੇ ਜਾਂ ਜਿਹੜੇ ਡਿਪਰੈਸ਼ਨ ਦੇ ਮਰੀਜ਼ ਨੇ, ਉਹ ਵੀ ਥੋੜ੍ਹੇ, ਕਿਉਂਕਿ ਆਕਸੀਜਨ ਦੀ ਮਾਤਰਾ ਬਾਹਰ ਘਟੀ ਹੁੰਦੀ ਆ ਵਾਤਾਵਰਣ 'ਚ, ਵਾਯੂਮੰਡਲ 'ਚ। ਸੂਰਜ ਦੇ ਨਾਲ ਆਕਸੀਜਨ ਦੀ ਮਾਤਰਾ ਵੱਧਦੀ ਆ, ਖਤਮ ਨਹੀਂ ਹੁੰਦੀ। ਜਿਵੇਂ ਹੁਣ ਦਿਨ ਚੜ੍ਹ ਗਿਆ ਤਾਂ ਆਕਸੀਜਨ ਬਣਨੀ ਦਰਖਤ ਸ਼ੁਰੂ ਕਰ ਦਿੰਦੇ ਨੇ, ਪਰ ਜਦੋਂ ਸੂਰਜ ਨਿਕਲਦਾ ਉਦੋਂ ਕਾਫੀ ਜ਼ਿਆਦਾ ਸਮਰੱਥਾ ਵੱਧ ਹੁੰਦੀ ਆ ਦਰਖਤਾਂ ਦੀ ਆਕਸੀਜਨ ਪੈਦਾ ਕਰਨ ਦੀ। ਪਰ ਬਹੁਤ ਦਰਖਤ ਉੱਦਾਂ ਦੇ ਵੀ ਨੇ ਜਿਹੜੇ 24 ਘੰਟੇ ਆਕਸੀਜਨ ਪੈਦਾ ਕਰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸੂਰਜ ਦੀ ਕਮੀ ਕਾਰਨ ਜਿੰਨੀ ਦੇਰ ਧੁੱਪ ਨਹੀਂ ਨਿਕਲਦੀ, ਇਹ ਕਮੀ ਬਣੀ ਰਹਿੰਦੀ ਆ। ਇਹਦੇ ਤੋਂ ਬਚਣ ਲਈ ਸਾਨੂੰ ਕੀ ਕਰਨਾ ਚਾਹੀਦਾ? ਸਾਨੂੰ ਜਿਹੜੀਆਂ ਜੜੀਆਂ ਬੂਟੀਆਂ ਦੇ ਕੁਆਥ ਨੇ, ਖਾਸ ਕਰਕੇ ਜਿਨ੍ਹਾਂ ਦੇ ਵਿੱਚ ਆਕਸੀਜਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਵੇਂ ਪਿੱਪਲ ਹੋ ਗਿਆ, ਬਰੋਟਾ ਹੋ ਗਿਆ, ਹੈ ਨਾ, ਬਰੋਟੇ ਦੀਆਂ ਗੋਲਾਂ ਹੋ ਗਈਆਂ, ਜਾਂ ਥੋੜ੍ਹਾ ਜਿਹਾ ਨਿੰਮ ਦਾ ਸੇਵਨ, ਇਹ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ। ਤੇ ਸੈਰ ਸਾਨੂੰ ਆਹ ਦਿਨਾਂ 'ਚ ਘੱਟ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਸੈਰ ਕਰਦੇ ਹਾਂ ਬਾਹਰ ਆਕਸੀਜਨ ਲੈਣ ਦੇ ਲਈ, ਆਕਸੀਜਨ ਦੀ ਮਾਤਰਾ ਘੱਟ ਹੁੰਦੀ ਆ ਬਾਹਰ, ਤਾਂ ਸਾਨੂੰ ਘਰੇ ਹੀ ਹਲਕਾ ਫੁਲਕਾ ਵਿਆਯਾਮ, ਥੋੜ੍ਹਾ ਬਹੁਤਾ ਪ੍ਰਾਣਾਯਾਮ ਜਾਂ ਦਿਨ 'ਚ ਲੰਬੇ ਸਾਹ ਜ਼ਰੂਰ ਲੈਣੇ ਚਾਹੀਦੇ ਨੇ। ਆਕਸੀਜਨ ਅੰਦਰ ਭਰਨੀ ਚਾਹੀਦੀ ਹੈ ਤੇ ਛੱਡਣੀ ਚਾਹੀਦੀ ਹੈ ਵਾਰ-ਵਾਰ, ਦਿਨ 'ਚ 4 ਤੋਂ 5 ਵਾਰੀ। ਨਹੀਂ ਕੀ ਹੁੰਦਾ ਵੀ ਸਾਡਾ ਆਹ ਦਿਨਾਂ 'ਚ ਖੂਨ ਵੀ ਗਾੜਾ ਹੋਣਾ ਸ਼ੁਰੂ ਹੋ ਜਾਂਦਾ, ਖਾਸ ਕਰਕੇ ਹਾਰਟ ਦੇ ਜਿਹੜੇ ਮਰੀਜ਼ ਨੇ, ਉਹ ਤੋਂ ਵੀ ਵੱਧ ਜਿਹੜੇ ਯੰਗ ਜਨਰੇਸ਼ਨ ਦੇ ਪੇਸ਼ੈਂਟ ਨੇ, ਜਿਹੜੇ ਹਾਈਪਰਟੈਂਸ਼ਨ ਦੇ ਮਰੀਜ਼ ਨੇ, ਜਿਨ੍ਹਾਂ ਦਾ BP high ਰਹਿੰਦਾ, ਉਹਨਾਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਹੁੰਦੀ ਆ ਆਹ ਦਿਨਾਂ ਦੇ ਵਿੱਚ, ਜਦੋਂ ਸਰਦੀ ਦਾ ਮੌਸਮ ਪੀਕ ਤੇ ਹੁੰਦਾ, ਪਲੱਸ ਸੂਰਜ ਦੀ ਉਤਪਤੀ, ਸੂਰਜ ਨਹੀਂ ਨਿਕਲਦਾ, ਉਦੋਂ ਸਾਨੂੰ ਬਹੁਤ ਧਿਆਨ ਦੇਣਾ ਪੈਂਦਾ ਹਾਰਟ ਦੇ ਮਰੀਜ਼ਾਂ ਨੂੰ, ਜਿਨ੍ਹਾਂ ਦਾ ਖੂਨ ਗਾੜਾ ਹੁੰਦਾ ਜਾਂ ਜਿਨ੍ਹਾਂ ਨੂੰ ਅਸਥਮੇ ਦੀ ਪ੍ਰੋਬਲਮ ਆ, ਦਮੇ ਦੀ ਪ੍ਰੋਬਲਮ ਆ, ਤੇ ਜਿਨ੍ਹਾਂ ਨੂੰ ਸਾਹ ਚੜ੍ਹਦਾ ਪੌੜੀ ਚੜ੍ਹ ਕੇ। ਤੁਸੀਂ ਦੇਖਿਆ ਹੋਣਾ ਪਹਿਲਾਂ ਜਿਵੇਂ ਆਮ ਸੂਰਜ ਨਿਕਲਣ ਦੇ ਦਿਨਾਂ 'ਚ ਜਾਂ ਜਦੋਂ ਆਕਸੀਜਨ ਦੀ ਭਰਪੂਰ ਮਾਤਰਾ ਹੁੰਦੀ ਆ ਤਾਂ ਉਦੋਂ ਘੱਟ ਲੋਕਾਂ ਨੂੰ ਸਾਹ ਚੜ੍ਹਦਾ। ਅੱਜ ਕੱਲ੍ਹ ਆਮ ਬੰਦਾ ਵੀ ਕੋਈ ਪੌੜੀ ਚੜ੍ਹਦਾ, ਉਹ ਥੋੜ੍ਹਾ ਜਿਹਾ ਫੀਲ ਕਰਦਾ, ਸਫੋਕੇਸ਼ਨ ਫੀਲ ਕਰਦਾ ਆ। ਸੋ ਇਸ ਕਰਕੇ ਇਹ ਦਿਨਾਂ 'ਚ ਤਾਂ ਬਹੁਤ ਸਾਨੂੰ ਧਿਆਨ ਰੱਖਣਾ ਚਾਹੀਦਾ। ਇਹਦੇ ਲਈ ਸਾਨੂੰ ਜੀ
ਜਿਵੇਂ ਹੁਣ ਆਪਾਂ ਜ਼ਿਆਦਾ ਹੀਟ ਕਰਕੇ, ਜ਼ਿਆਦਾ ਠੰਡ ਕਰਕੇ ਜੀ ਹੀਟਰ ਵਗੈਰਾ ਲਾ ਲੈਂਦੇ ਹਾਂ, ਹੀਟਰ ਆਪਾਂ ਨੂੰ ਕਿਹੜੇ ਲਾਉਣਾ ਚਾਹੀਦਾ ਜੀ? ਵਿੱਚ ਕੋਈ ਕਹਿੰਦੇ ਨੇ ਆਇਲ ਵਾਲਾ ਹੀਟਰ ਹੁੰਦਾ ਇੱਕ, ਵੀ ਉਹ ਆਕਸੀਜਨ ਵਗੈਰਾ ਮੇਨਟੇਨ ਰੱਖਦਾ ਜੀ, ਤੇ ਅੰਗੀਠੀ ਲਾ ਲੈਂਦੇ ਹਾਂ ਆਪਾਂ, ਕਈ ਵਾਰ ਆਕਸੀਜਨ ਖਤਮ ਹੋ ਜਾਂਦੀ ਹੈ।
ਹਾਂਜੀ, ਉਹ
ਉਹ ਦੱਸਿਓ ਜੀ, ਕਮਰੇ ਨੂੰ ਆਪਾਂ ਗਰਮ ਕਰਨ ਵਾਸਤੇ ਕਿਸ ਤਰ੍ਹਾਂ ਦਾ ਕੋਈ ਆਪਾਂ ਕਰ ਸਕਦੇ ਹਾਂ ਜੀ?
ਦੇਖੋ, ਕਮਰੇ ਨੂੰ ਗਰਮ ਕਰਨ ਲਈ ਸਾਨੂੰ ਨਾ ਅੱਜ ਕੱਲ੍ਹ ਇੱਕ ਆਇਲ ਵਾਲੇ ਹੀਟਰ ਆਉਂਦੇ ਨੇ, ਉਹ ਬਹੁਤ ਬਿਹਤਰ ਨੇ। ਜਿਹੜੇ ਦੂਜੇ ਅਸੀਂ ਹੀਟਰ ਲਾ ਲੈਂਦੇ ਹਾਂ, ਰਾੜ ਵਾਲਾ ਲਾ ਲਿਆ ਜਾਂ ਕੋਈ ਵੀ ਹੀਟਰ ਲਾ ਲਿਆ, ਉਹਨੇ ਆਕਸੀਜਨ ਨੂੰ ਖਤਮ ਕਰਨਾ ਅੰਦਰੋਂ। ਉਹਦੇ ਨਾਲ ਫਿਰ ਸਾਨੂੰ ਜਿਨ੍ਹਾਂ ਨੂੰ ਸਾਹ ਦੀ ਦਿੱਕਤ ਆ ਉਹਨਾਂ ਲਈ ਤਾਂ ਬਹੁਤ ਹਾਨੀਕਾਰਕ ਆ। ਪਰ ਹੁਣ ਜਿਹਨਾਂ ਕੋਲੇ ਨਹੀਂ ਹੈਗਾ ਉਹ ਹੀਟਰ, ਉਹਨਾਂ ਨੂੰ ਕੀ ਕਰਨਾ ਚਾਹੀਦਾ? ਕੌਲੀ ਦੇ ਵਿੱਚ ਪਾਣੀ ਪਾ ਕੇ ਉਸ ਹੀਟਰ ਦੇ ਨੇੜੇ ਤੇੜੇ 2-3 ਕੌਲੀਆਂ 'ਚ ਪਾਣੀ ਪਾ ਕੇ ਰੱਖ ਦੇਣਾ ਚਾਹੀਦਾ, ਕਿਉਂਕਿ ਪਾਣੀ ਦੇ ਵਿੱਚ ਵੀ ਆਕਸੀਜਨ ਆ। ਜਿੰਨਾ ਕੁ ਉਹਨੇ ਉਹ ਪਾਣੀ ਸੁੱਕੀ ਜਾਣਾ, ਆਕਸੀਜਨ ਖਤਮ ਹੋਣੀ ਆ, ਉਨੀ ਕੁ ਉਹਦੇ 'ਚ ਉਹਨੇ ਲਈ ਜਾਣੀ ਆ। ਸੋ ਇਹ ਇੱਕ ਉਹਦਾ ਬਦਲ ਹੈਗਾ, ਪਰ ਇਹ ਕੰਪਲੀਟ ਤੌਰ ਤੇ ਵਧੀਆ ਤਰੀਕਾ ਨਹੀਂ ਹੈਗਾ ਜਿਹੜਾ ਹੀਟਰ ਆਪਾਂ ਦੂਜਾ ਲਾਉਂਦੇ ਆ। ਅੰਗੀਠੀ ਤਾਂ ਬਿਲਕੁਲ ਨਹੀਂ ਸਾਨੂੰ ਲਾਉਣੀ ਚਾਹੀਦੀ ਕਮਰੇ ਦੇ ਵਿੱਚ, ਕਿਉਂਕਿ ਉਹ ਆਕਸੀਜਨ ਨੂੰ ਵੀ ਖਤਮ ਕਰਦੀ ਹੈ, ਪਲੱਸ ਕਾਰਬਨ ਡਾਈਆਕਸਾਈਡ ਦੀ ਉਤਪਤੀ ਹੁੰਦੀ ਆ ਉੱਥੋਂ। ਸੋ ਕਾਰਬਨ ਡਾਈਆਕਸਾਈਡ ਸਾਡੇ ਲਈ ਬਹੁਤ ਹਾਰਮਫੁਲ ਆ। ਰਾਤ ਨੂੰ ਵੈਸੇ ਵੀ ਕਾਰਬਨ ਡਾਈਆਕਸਾਈਡ ਦਾ ਜ਼ੋਰ ਹੁੰਦਾ, ਦਰਖਤ ਵੀ ਕਾਰਬਨ ਡਾਈਆਕਸਾਈਡ ਛੱਡਦੇ ਨੇ, ਤਾਂ ਹੀ ਅਸੀਂ ਦਰਖਤਾਂ ਥੱਲੇ ਨਹੀਂ ਸੌਂਦੇ। ਸੋ ਅੰਗੀਠੀ ਦਾ ਤਾਂ ਮਨਾ ਹੀ ਕਰਨਾ ਚਾਹੀਦਾ, ਬਿਲਕੁਲ ਨਹੀਂ ਸਾਨੂੰ ਇਦਾਂ ਦਾ ਕੁਝ ਵੀ ਕਰਨਾ ਚਾਹੀਦਾ।
ਹਾਂਜੀ।
ਪਰ ਮੈਂ ਦੂਜੀ ਗੱਲ ਜਿਹੜਾ ਕਹਿਣਾ ਆ ਵੀ ਸਾਨੂੰ ਹੀਟਰਾਂ ਤੋਂ ਬਿਨਾਂ ਜਿਹੜਾ ਸਾਡਾ ਸਰੀਰ ਆ, ਜਿਹੜਾ ਉਹਨੂੰ ਗਰਮਾਹਟ ਰੱਖਣ ਲਈ ਸਾਨੂੰ ਕੱਪੜੇ ਨੇ ਜਿਹੜੇ ਪਸ਼ਮ ਦੇ ਜਾਂ ਹੋਰ ਜਾਂ ਜਿਹੜੇ ਇਨਰ ਗਾਰਮੈਂਟਸ ਨੇ ਸਾਡੇ, ਉਹ ਬਿਹਤਰ ਪਾ ਕੇ ਸਾਨੂੰ ਕੋਈ ਕੱਪੜਾ ਉੱਦਾਂ ਦਾ ਲੈ ਕੇ ਨਿੱਘ ਕਰ ਲੈਣਾ ਚਾਹੀਦਾ। ਖਿੜਕੀਆਂ ਦਰਵਾਜ਼ੇ ਥੋੜ੍ਹਾ ਜਿਹਾ ਬੰਦ ਕਰ ਲਓ, ਇੱਕ ਅੱਧਾ ਥੋੜ੍ਹਾ ਜਿਹਾ ਖੁੱਲ੍ਹਾ ਰੱਖੋ ਆਕਸੀਜਨ ਲਈ। ਸੋ ਜਿੱਦਾਂ ਦੀ ਆਪਾਂ ਆਦਤ ਪਾ ਲੈਂਦੇ ਹਾਂ, ਬਜ਼ੁਰਗਾਂ ਲਈ ਜ਼ਰੂਰ ਲੋੜ ਪੈਂਦੀ ਆ, ਜਿਹੜੇ ਜ਼ਿਆਦਾ ਬਜ਼ੁਰਗ ਨੇ, ਕਿਉਂਕਿ ਖੂਨ ਦਾ ਦੌਰਾ ਨਹੀਂ ਹੁੰਦਾ, ਉਹਨਾਂ ਦਾ ਸਰੀਰ ਨਿੱਘ 'ਚ ਨਹੀਂ ਆਉਂਦਾ, ਕਿਉਂਕਿ ਖੂਨ ਦਾ ਸਰਕਲ ਘੱਟ ਜਾਂਦਾ ਏਜ ਦੇ ਅਕੋਰਡਿੰਗ।
ਵੈਸੇ ਸਾਹਿਬ, ਇੱਕ ਕੱਪੜਿਆਂ ਦੀ ਗੱਲ ਜਿਵੇਂ ਤੁਸੀਂ ਕੀਤੀ ਹੈ ਵੀ ਇਹ ਕਹਿੰਦੇ ਨੇ ਵੀ ਪੱਛਮੀ ਕੱਪੜੇ ਪਾ ਕੇ ਆਪਾਂ ਰਾਤ ਨੂੰ ਪੈ ਜਾਂਦੇ ਹਾਂ, ਉਹ ਵੀ ਆਪਣੇ ਵਾਸਤੇ ਹਾਨੀਕਾਰਕ ਨੇ ਜੀ?
ਦੇਖੋ, ਹਾਨੀਕਾਰਕ ਇਹ ਆ ਗੱਲ, ਸਾਨੂੰ ਜਾਂ ਤਾਂ ਪੈਰ ਨੇ ਜਿਹੜੇ ਉਹਨਾਂ 'ਚ ਨਹੀਂ ਜਰਾਬਾਂ ਪਾਉਣੀਆਂ ਚਾਹੀਦੀਆਂ, ਜਾਂ ਫਿਰ ਸਿਰ ਨੂੰ ਨਹੀਂ ਢੱਕਣਾ ਚਾਹੀਦਾ। ਇਹ ਨਾ ਹੋਵੇ ਵੀ ਅਸੀਂ ਸਾਰੇ ਪਾਸਿਓਂ ਬੰਦ ਕਰ ਲਿਆ। ਉਹਨਾਂ ਕੁ ਥੋੜ੍ਹਾ ਜਿਹਾ ਧਿਆਨ ਰੱਖ ਲੈਣਾ ਚਾਹੀਦਾ ਸਾਨੂੰ ਕੱਪੜਿਆਂ ਦਾ। ਜਿਹੜੇ ਕੱਪੜਿਆਂ ਤੇ ਲੂੰ ਆਉਂਦੀ ਆ, ਜ਼ਿਆਦੇ ਬੂਰ ਆਉਂਦਾ, ਜਿਵੇਂ ਅੱਜ ਕੱਲ੍ਹ ਕੰਬਲ ਚੱਲੇ ਹੋਏ ਨੇ ਜਾਂ ਹੋਰ ਚੀਜ਼ਾਂ ਨੇ, ਜਿਵੇਂ ਪਹਿਲਾਂ ਰਜਾਈਆਂ ਹੁੰਦੀਆਂ ਸੀ ਉਹਨਾਂ ਤੇ ਗਿਲਾਫ ਚੜਾਉਂਦੇ ਸੀਗੇ ਲੋਕ, ਹਲੇ ਵੀ ਬਹੁਤ ਪ੍ਰਚਲਨ ਆ ਸਾਡੇ ਪੇਂਡੂ ਖੇਤਰ ਦੇ ਵਿੱਚ ਤਾਂ, ਪਰ ਸ਼ਹਿਰਾਂ 'ਚ ਕੀ ਆ ਨਾ, ਕੰਬਲ ਚੱਲ ਪਏ ਬੜੇ ਸਸਤੇ ਜੇ, ਉਹ ਸਿੰਥੈਟਿਕ ਹੁੰਦੇ ਨੇ, ਉਹਨਾਂ ਤੇ ਬਹੁਤ ਬੂਰ ਆ ਜਾਂਦਾ। ਉਹ ਜਿਹੜਾ ਬੂਰ ਆ, ਜਦੋਂ ਅਸੀਂ ਸਾਹ ਲੈਂਦੇ ਹਾਂ ਜਾਂ ਕਈਆਂ ਨੂੰ ਮੂੰਹ ਖੋਲ੍ਹ ਕੇ ਸਾਹ ਲੈਣ ਦੀ ਆਦਤ ਹੁੰਦੀ ਆ, ਜਾਂ ਜਿਨ੍ਹਾਂ ਨੂੰ ਸਲੀਪ ਐਪਨੀਆ ਆ ਜਾਂ ਮੂੰਹ ਖੁੱਲ੍ਹਾ ਰੱਖਦੇ ਨੇ, ਉਹ ਜਿਹੜੇ ਉਹਦੇ ਤੇ ਲੂੰ ਨੇ ਉਹ ਸਾਡੇ ਅੰਦਰ ਜਾਣਾ ਸ਼ੁਰੂ ਹੋ ਜਾਂਦੇ ਨੇ। ਥੋੜ੍ਹੀ ਮਾਤਰਾ ਦੇ ਵਿੱਚ ਜਾਣ ਚਾਹੇ, ਪਰ ਉਹ ਜਾਂਦੇ ਜ਼ਰੂਰ ਨੇ, ਉਹ ਬੜੇ ਹਾਰਮਫੁੱਲ ਨੇ। ਜੇ ਅਸੀਂ ਕੰਬਲ ਵੀ ਕੋਈ ਇੱਦਾਂ ਦਾ ਯੂਜ਼ ਕਰਨਾ ਜਿਹੜੀ ਚੀਜ਼ ਤੇ ਬੂਰ ਆਉਂਦਾ ਆ, ਤਾਂ ਉਹਦੇ ਉੱਪਰ ਸਾਨੂੰ ਗਿਲਾਫ ਚੜਾ ਲੈਣਾ ਚਾਹੀਦਾ। ਜਿਹੜਾ ਆਪਣੇ ਕਾਟਨ ਦਾ ਗਿਲਾਫ ਆ ਜਿਹੜਾ ਚਿੱਟੇ ਰੰਗ ਦੇ ਪਹਿਲਾਂ, ਜਾਂ ਕੋਈ ਹੋਰ ਕੱਪੜੇ ਦਾ ਗਿਲਾਫ ਆ ਜਿਹੜਾ, ਉਹ ਜ਼ਰੂਰ ਚੜਾ ਲੈਣਾ ਚਾਹੀਦਾ। ਇਹ ਲੂੰ ਵਾਲੇ ਜਿਹੜੇ ਕੱਪੜੇ ਨੇ ਇਹ ਸਾਡੇ ਲਈ ਹਾਰਮਫੁੱਲ ਰਹਿੰਦੇ ਨੇ, ਕਿਉਂਕਿ ਅੰਦਰ ਜਾਂਦਾ ਉਹ ਸਿੰਥੈਟਿਕ ਆ, ਉਹਨੇ ਡਾਈਜੈਸਟ ਤਾਂ ਹੋਣਾ ਨਹੀਂ ਕਿਸੇ ਤਰੀਕੇ ਨਾਲ, ਉਹ ਖਰਾਬ।
ਵੈਸੇ ਸਾਹਿਬ, ਇੱਕ ਅਮੋਲਕ ਸਿੰਘ ਵੀਰ ਜੀ ਨੇ ਆਪਣੇ ਜੀ, ਉਹ ਪੁੱਛ ਰਹੇ ਨੇ, ਕਹਿੰਦੇ ਰੈੱਡ ਵਾਈਨ ਕਹਿੰਦੇ ਹੁੰਦੇ ਨੇ ਵੀ ਇਹ ਕੋਲੈਸਟਰੋਲ ਵਗੈਰਾ ਘਟਾਉਂਦੀ ਹੈ ਜੀ, ਖੂਨ ਪਤਲਾ ਕਰਦੀ ਹੈ, ਨਸ਼ੇ ਦੇ ਤੌਰ ਤੇ ਨਹੀਂ ਕਹਿੰਦੇ, ਮੈਡੀਸਨ ਦੇ ਤੌਰ ਤੇ ਮੈਂ ਪੁੱਛ ਰਿਹਾ ਵੀ ਇਹ ਚੰਗੀ ਹੈ ਖੂਨ ਪਤਲਾ ਕਰਨ ਵਾਸਤੇ ਜਾਂ ਐਵੇਂ ਗੱਲਾਂ ਹੀ ਨੇ ਜੀ?
ਨਹੀਂ, ਗੱਲਾਂ ਇੱਦਾਂ ਹੈ ਜੀ, ਜਿਹੜੀ ਅਲਕੋਹਲ ਆ ਨਾ, ਇਹ ਲੀਵਰ ਦੇ ਨੀਅਰੈਸਟ ਆ, ਲੀਵਰ ਦੀ ਸਮਰੱਥਾ ਵਧਾਉਂਦੀ ਆ, ਪਰ ਉਹਦੇ ਵਿੱਚ ਅਲਕੋਹਲ ਕਿੰਨੀ ਮਾਤਰਾ 'ਚ ਆ ਤੇ ਅਸੀਂ ਕਿੰਨੀ ਕੰਜ਼ਿਊਮ ਕਰ ਰਹੇ ਆ, ਇਹ ਦੋਵੇਂ ਚੀਜ਼ਾਂ ਉਹਦੇ ਲਈ ਨੇ। ਹੁਣ ਦੇਖੋ, ਜੇ ਅਸੀਂ ਸਾਡੇ ਕੋਲੇ ਕੋਈ ਕੋਲੈਸਟਰੋਲ ਦਾ ਮਰੀਜ਼ ਆਉਂਦਾ, ਅਸੀਂ ਉਹਦੀ ਸ਼ਰਾਬ ਬੰਦ ਕਰਦੇ ਹਾਂ। ਜੇ ਹੁਣ ਸਾਨੂੰ ਕੋਈ ਕਹਿੰਦਾ ਵੀ ਮੈਂ 30 ml ਲੈਂਦਾ ਆ, ਤਾਂ ਉਹਨੂੰ ਅਸੀਂ ਨਹੀਂ ਕਹਿੰਦੇ, ਉਹਨੂੰ ਨਹੀਂ ਮਨਾ ਕੀਤਾ ਜਾਂਦਾ। ਜੇ ਹੁਣ ਬੰਦਾ ਪੀਂਦਾ ਹੀ ਆ ਵੀ ਮੈਂ ਤਾਂ ਅੱਧੀਆਂ ਪੀਂਦਾ ਜੀ ਰੋਜ਼, ਤਾਂ ਉਹਦੇ ਲਈ ਹਾਰਮਫੁਲ ਆ। ਦੇਖੋ, ਦੂਜੀ ਇੱਥੇ ਵੱਡੀ ਗੱਲ ਆ, ਆਯੁਰਵੇਦ ਨੇ ਕਿਸੇ ਵੀ ਚੀਜ਼ ਦਾ ਨਿਸ਼ੇਧ ਨਹੀਂ ਕੀਤਾ ਖਾਣ ਪੀਣ ਵਾਲੀ ਦਾ, ਉਹ ਸਾਡੇ ਉਪਯੋਗ ਤੇ ਨਿਰਭਰ ਆ। ਹੁਣ ਦੇਖੋ, ਆਯੁਰਵੇਦ ਦੇ ਵਿੱਚ ਸੁਰਾ ਦਸੀਆਂ ਨੇ, ਬਹੁਤ ਤਰ੍ਹਾਂ ਦੀਆਂ ਸੁਰਾ ਦਸੀਆਂ ਨੇ, ਉਹ ਇੱਕ ਸ਼ਰਾਬ ਆ ਉਸ ਸਮੇਂ ਦੀ, ਉਹਦੇ ਅਣਗਿਣਤ ਫਾਇਦੇ ਦੱਸੇ ਹੋਏ ਨੇ। ਪਰ ਜੇ ਹੁਣ ਅਸੀਂ ਉਹਨੂੰ ਫਾਇਦੇ ਲਈ ਪੀਵਾਂਗੇ ਤਾਂ ਉਹਦੀ ਇੱਕ ਮਾਤਰਾ ਵੀ ਸਾਨੂੰ ਨਿਰਭਰ ਕਰਨੀ ਪਊਗੀ ਵੀ ਇੰਨੀ ਮਾਤਰਾ ਲੈਣੀ ਆ। ਔਸ਼ਧੀ ਦੇ ਵਾਂਗ ਜੇ ਅਸੀਂ ਕੋਈ ਵੀ ਲੈਂਦੇ ਆ ਤਾਂ ਆਯੁਰਵੇਦ ਕਹਿੰਦਾ ਵੀ ਨਾ ਜ਼ਹਿਰ ਜ਼ਹਿਰ ਆ, ਨਾ ਅੰਮ੍ਰਿਤ ਅੰਮ੍ਰਿਤ ਆ। ਜੇ ਹੁਣ ਆਪਾਂ ਦੁੱਧ ਨੂੰ ਅੰਮ੍ਰਿਤ ਮੰਨਦੇ ਆ, ਕਿਸੇ ਨੂੰ ਲੋੜ ਤੋਂ ਵੱਧ ਪਿਲਾ ਦਈਏ ਤਾਂ ਉਹਨੂੰ ਡਾਇਰੀਆ ਹੋ ਜਾਊਗਾ ਜਾਂ ਇਨਫੈਕਸ਼ਨ ਹੋ ਜਾਊਗੀ ਜਾਂ ਉਹਨੂੰ ਸੰਗ੍ਰਹਿਣੀ ਹੋ ਸਕਦੀ ਆ, ਅਲਸਰੇਟਿਵ ਕੋਲਾਈਟਿਸ ਹੋ ਸਕਦਾ ਆ। ਸੋ ਜਿਹੜੇ ਲੋਕ ਕਹਿੰਦੇ ਨੇ ਵੀ ਸ਼ਰਾਬ ਬਿਲਕੁਲ ਨਹੀਂ ਪੀਣੀ, ਜਾਂ ਉਹ ਇਦਾਂ ਆਯੁਰਵੇਦ ਨੇ ਕਿਤੇ ਮਨਾ ਨਹੀਂ ਕੀਤਾ। ਹਾਂ, ਅਸੀਂ ਧਰਮ ਨਾਲ, ਕਿਸੇ ਆਸਥਾ ਨਾਲ ਜੁੜੇ ਹੋਏ ਆ, ਉਹ ਇੱਕ ਅਲੱਗ ਸਾਡੇ ਸਮਝ ਬਣਦੀ ਆ। ਸੋ ਯੂਟੀਲਾਈਜ਼ ਤੇ ਨਿਰਭਰ ਆ ਜੀ ਇਹ। ਜਿਹੜੇ ਵੀ ਸੱਜਣ ਦਾ ਬਹੁਤ ਵਧੀਆ ਸਵਾਲ ਆ। ਕਿਸੇ ਵੀ ਚੀਜ਼ ਨੂੰ ਯੂਟੀਲਾਈਜ਼ ਕਰਨਾ, ਅਤੀ ਨਾ ਕਰਨਾ, ਤਾਂ ਉਹ ਉਦਾਂ ਦਾ ਅਸੀਂ ਇਸ ਨਿਜ਼ਮ 'ਚ ਰਹਿ ਕੇ ਕਿਸੇ ਵੀ ਚੀਜ਼ ਦਾ ਯੂਜ਼ ਕਰਦੇ ਆ ਤਾਂ ਉਹ ਗਲਤ ਨਹੀਂ ਹੋ ਸਕਦਾ।
ਸਹੀ ਗੱਲ ਹੈ ਵੈਦ ਸਾਹਿਬ, ਲੋੜ ਤੋਂ ਵੱਧ ਤਾਂ ਬੋਲਣਾ ਵੀ ਕਈ ਵਾਰ ਹਾਨੀਕਾਰਕ ਹੋ ਜਾਂਦਾ, ਬੰਦਾ ਬੀਪੀ ਵਧੇ 'ਚ ਕੁਛ ਨਾ ਕੁਛ ਕਹਿ ਜਾਂਦਾ, ਬਾਅਦ 'ਚ ਫਿਰ ਮਾਫੀਆਂ ਮੰਗਣੀਆਂ ਪੈਂਦੀਆਂ ਨੇ।
ਹਾਨੀਕਾਰਕ
ਤੇ ਪਾਣੀ ਆਪਾਂ ਨੂੰ ਕਿੰਨਾ ਕੁ ਪੀਣਾ ਚਾਹੀਦਾ ਜੀ ਸਰਦੀਆਂ 'ਚ?
ਜੀ।
ਕੋਸਾ ਪੀਣਾ ਚਾਹੀਦਾ ਜਾਂ ਚਾਹ ਵਾਂਗੂ ਗਰਮ ਕਰਕੇ ਜਾਂ ਠੰਡਾ? ਤਾਂ ਚਲੋ ਇਹ ਤਾਂ ਇਹ ਲਾ ਲਓ ਵੀ ਕਾਮਨ ਸੈਂਸ ਇਹ ਵੀ ਨਹੀਂ ਪੀਣਾ ਚਾਹੀਦਾ। ਕਿੰਨਾ ਕੁ ਪੀਣਾ ਚਾਹੀਦਾ ਜੀ ਪਾਣੀ? ਕਈ ਵਾਰ ਪਿਆਸ ਆਪਾਂ ਨੂੰ ਲੱਗਦੀ ਨਹੀਂ ਸਾਰਾ ਸਾਰਾ ਦਿਨ, ਸ਼ਾਮ ਜਿਹੇ ਨੂੰ ਯਾਦ ਆਉਂਦਾ ਵੀ ਪਾਣੀ ਅੱਜ ਇੱਕ ਗਲਾਸ ਵੀ ਨਹੀਂ ਪੀਤਾ ਜੀ, ਉਹਦਾ ਵੀ ਕੋਈ ਨੁਕਸਾਨ ਹੋ ਸਕਦਾ?
ਦੇਖੋ, ਪਾਣੀ ਹੈ ਜਿਹੜਾ ਜੀ, ਪਾਣੀ ਅੱਜ ਕੱਲ੍ਹ ਜ਼ਿਆਦਾ ਨੁਕਸਾਨ ਜਿਹੜਾ ਹੁੰਦਾ ਸਰਦੀ 'ਚ ਪਾਣੀ ਨਾ ਪੀਣ ਕਰਕੇ ਹੁੰਦਾ। ਉਹਦੇ ਨਾਲ ਹੀ ਸਾਡਾ ਖੂਨ ਗਾੜਾ ਹੁੰਦਾ, ਉਹਦੇ ਨਾਲ ਹੀ ਕਬਜ਼ ਹੋਣੀ ਸ਼ੁਰੂ ਹੋ ਜਾਂਦੀ ਆ। ਜਦੋਂ ਅਸੀਂ ਪਾਣੀ ਨਹੀਂ ਪੀਂਦੇ ਜਾਂ ਕਿੰਨਾ ਪੀਣਾ ਚਾਹੀਦਾ, ਆਪਾਂ ਇਹ ਕਹਿੰਦੇ ਆ ਵੀ ਸਾਨੂੰ ਪਾਣੀ ਆ ਜਿਹੜਾ, ਚਲੋ ਗਰਮੀ ਜਿੰਨਾ ਤਾਂ ਨਹੀਂ ਪੀਤਾ ਜਾ ਸਕਦਾ, ਪਰ ਫਿਰ ਵੀ ਸਾਨੂੰ ਹਰ ਇੱਕ ਆਮ ਵਿਅਕਤੀ ਆ ਜਿਹੜਾ 2-2.5 ਲੀਟਰ ਪਾਣੀ ਜਿਹਦਾ ਠੀਕ ਠਾਕ ਮੇਨਟੇਨ ਆ, BMI body ਦਾ weight ਵਗੈਰਾ ਠੀਕ ਆ, ਤਾਂ ਉਹਨੂੰ 2-2.5 ਲੀਟਰ ਤੱਕ ਪਾਣੀ, 2 ਲੀਟਰ ਤੱਕ ਤਾਂ ਜ਼ਰੂਰ ਪੂਰੇ ਦਿਨ 'ਚ ਪੀ ਲੈਣਾ ਚਾਹੀਦਾ। ਤੇ ਜਿਹੜਾ ਪਾਣੀ ਪੀਣ ਦਾ ਹੈਗਾ ਤਰੀਕਾ, ਉਹ ਹਲਕਾ ਕੋਸਾ ਸਾਨੂੰ ਜ਼ਰੂਰ ਪੀਣਾ ਚਾਹੀਦਾ। ਦਿਨ 'ਚ ਇੱਕ ਦੋ ਵਾਰੀ ਪੂਰਾ ਗਰਮ ਪਾਣੀ ਪੀਣਾ ਚਾਹੀਦਾ ਸਰਦੀ ਦੇ ਵਿੱਚ। ਜਿਵੇਂ ਆਪਾਂ ਪੂਰਾ ਗਰਮ ਪਾਣੀ ਕਰ ਲਿਆ, ਉਹਨੂੰ ਸਿਪ ਸਿਪ ਕਰਕੇ ਜ਼ਰੂਰ ਪੀਣਾ ਚਾਹੀਦਾ। ਤੇ ਬਾਕੀ ਦਿਨ ਦੇ ਵਿੱਚ ਅਸੀਂ ਕੋਸਾ ਪਾਣੀ ਹੈ ਜਿਹੜਾ ਨਾਰਮਲ ਤੋਂ ਥੋੜਾ ਗਰਮ, ਉਹ ਪੀ ਲੈਣਾ ਚਾਹੀਦਾ। ਖਾਣੇ ਨਾਲ ਪਾਣੀ ਘੱਟ ਪੀਣਾ ਚਾਹੀਦਾ ਤੇ ਯੂਰਿਨ ਸਾਨੂੰ ਵਾਰ-ਵਾਰ ਆਉਂਦਾ, ਤੇ ਨਾਲ ਕੋਈ ਨਾ ਕੋਈ ਜਿਵੇਂ ਪੁਨਰਨਵਾ ਰਿਸ਼ਤਾ, ਜਿਹੜੇ ਨਾ ਸਾਡੀ ਕਿਡਨੀ ਨੂੰ ਸਾਫ਼ ਕਰਦੀਆਂ ਨੇ ਚੀਜ਼ਾਂ। ਅੱਜ ਕੱਲ੍ਹ ਇਹ ਬੜੀ ਪ੍ਰੋਬਲਮ ਆਉਂਦੀ ਆ, ਮੈਂ ਕਈ ਦੱਸਿਆ ਵੀ ਆ ਸਾਨੂੰ ਪੁਨਰਨਵਾ ਰਿਸ਼ਟ ਜਾਂ ਗੋਖਰੂ ਆ ਜਿਹੜਾ। ਹੁਣ ਕਈ ਸੱਜਣ ਪੁੱਛਦੇ ਨੇ ਵੀ ਕਦੋਂ ਲੈਣਾ ਆ, ਹੁਣ ਸਹੀ ਮੌਸਮ ਆ। ਪੁਨਰਨਵਾ ਤੇ ਗੋਖਰੂ ਇਹ ਦੋਵੇਂ ਚੀਜ਼ਾਂ ਦਾ ਕਾੜਾ ਬਣਾ ਕੇ ਰੱਖ ਲੈਣ ਜਿਹੜੇ ਵੀ ਸੁਣਨ ਵਾਲੇ ਨੇ। 100 ਗ੍ਰਾਮ ਭਖੜਾ ਜਿਹਨੂੰ ਕਹਿੰਦੇ ਨੇ, ਗੋਖਰੂ ਇਹਨੂੰ ਕਿਹਾ ਜਾਂਦਾ, ਤੇ 100 ਗ੍ਰਾਮ ਪੁਨਰਨਵਾ ਪਾ ਲੈਣ ਇਹਦੇ ਵਿੱਚ। ਇਹਦਾ ਕਾੜਾ ਬਣਾ ਕੇ, ਕਾੜਾ ਬਣਾਉਣਾ ਹੁੰਦਾ ਜਿਵੇਂ ਆਪਾਂ ਸੈਮੀ ਪਾਊਡਰ ਕਰ ਲੈਣਾ, ਪੂਰਾ ਬਰੀਕ ਨਹੀਂ ਕਰਨਾ। ਉਹਨੂੰ ਮਿਕਸੀ 'ਚ 2-4 ਗੇੜੇ ਦੇ ਕੇ ਡੱਬੇ 'ਚ ਪਾ ਕੇ ਰੱਖ ਲਓ। ਇੱਕ ਚਮਚ ਉਹਦੇ ਵਿੱਚੋਂ ਇੱਕ ਗਲਾਸ ਪਾਣੀ 'ਚ ਪਾ ਕੇ ਉਬਾਲੋ। ਜਦੋਂ ਪਾਣੀ ਅੱਧਾ ਰਹਿ ਜਾਵੇ, ਉਹ ਸਾਨੂੰ ਜ਼ਰੂਰ ਆਹ ਦਿਨਾਂ 'ਚ, ਦਸੰਬਰ ਦੇ ਵਿੱਚ, ਜਨਵਰੀ ਦੇ ਵਿੱਚ, ਫਰਵਰੀ ਤੱਕ ਕੋਈ ਵੀ 20-25 ਦਿਨ ਅਸੀਂ ਚੂਜ਼ ਕਰ ਲਈਏ, ਜ਼ਰੂਰ ਪੀਓ, ਕਿਸੇ ਦੀ ਕਿਡਨੀ ਨਹੀਂ ਖਰਾਬ ਹੋਊਗੀ। ਜਿਨ੍ਹਾਂ ਦਾ ਨਾਲ ਬੀਪੀ ਵੱਧਦਾ, ਉਹ ਥੋੜੀ ਜਿਹੀ ਵਿੱਚ ਅਰਜਨ ਛਾਲ ਪਾ ਲੈਣ, ਮੈਂ ਕਹਿੰਦਾ ਸੋਨੇ ਤੇ ਸੁਹਾਗਾ ਹੋ ਜਾਊਗਾ। ਤਾਂ ਸਾਨੂੰ ਆਹੀ ਦਿਨਾਂ 'ਚ ਬਿਮਾਰੀਆਂ ਜਿਹੜੀਆਂ ਨੇ ਹਾਰਟ ਸੰਬੰਧੀ, ਬੀਪੀ ਸੰਬੰਧੀ ਜ਼ਿਆਦਾ ਲੱਗ ਜਾਂਦੀਆਂ ਨੇ, ਕਿਉਂਕਿ ਅਸੀਂ ਪਾਣੀ ਪੀ ਨਹੀਂ ਪਾਉਂਦੇ।
ਸਾਨੂੰ ਯੂਰੀਨੇਸ਼ਨ ਘੱਟ ਆਉਂਦਾ, ਯੂਰਿਨ ਘੱਟ ਆਉਂਦਾ, ਤਾਂ ਫਿਰ ਬੀਪੀ ਵਧਣਾ ਸ਼ੁਰੂ ਹੋ ਜਾਂਦਾ। ਤੇ ਕੁਛ ਅਸੀਂ ਖਾਣ ਵਾਲਾ ਜਿਹੜਾ ਸਾਡਾ ਜ਼ਿਆਦਾ ਹੈਲਦੀ ਹੋ ਜਾਂਦਾ, ਜਿਵੇਂ ਆਮ ਘੀ ਰਲਾਇਆ ਹੁੰਦਾ ਘਰਾਂ 'ਚ ਜਾਂ ਸਾਗ ਚੱਲਦਾ, ਜਾਂ ਇਹ ਖਾਣਾ ਵੀ ਕੋਈ ਗਲਤ ਨਹੀਂ ਹੈਗੀਆਂ ਚੀਜ਼ਾਂ, ਪਰ ਸਾਨੂੰ ਬਾਡੀ ਦਾ ਜਿਹੜਾ ਮੇਨਟੇਨ ਆ ਉਹ ਰੱਖਣਾ ਪਊਗਾ। ਸੋ ਇਹ ਕਾੜਾ ਜ਼ਰੂਰ ਬਣਾ ਕੇ ਰੱਖੋ। ਜਿਹੜੇ ਵੀ ਮੇਰਾ ਖਿਆਲ ਆ ਵੀ 25-30 ਸਾਲ ਤੋਂ ਉੱਪਰ ਨੇ ਜਾਂ ਜਿਨ੍ਹਾਂ ਦੀ ਸਿਟਿੰਗ ਜੌਬ ਆ, ਜਾਂ ਕੋਈ ਵੀ ਪੀ ਲਵੇ, 15 ਦਿਨ ਇਹ ਜ਼ਰੂਰ ਪੀਣਾ ਚਾਹੀਦਾ ਸਾਨੂੰ, ਚਾਹੇ ਦਸੰਬਰ 'ਚ ਪੀ ਲਓ, ਜਨਵਰੀ 'ਚ ਪੀ ਲਓ, ਇਹ ਦੋਨਾਂ 'ਚ ਪੀਤਾ ਜਾਵੇ ਤਾਂ ਬਹੁਤ ਬਿਹਤਰ ਆ। ਜਿਹੜੇ ਸੱਜਣ ਚਲੋ ਵੀਡੀਓ ਲੇਟ ਦੇਖਣਗੇ ਜਾਂ ਰਹਿ ਜਾਣਗੇ, ਉਹ ਫਰਵਰੀ ਵਿੱਚ ਵੀ ਪੀ ਸਕਦੇ ਨੇ।
ਵੈਸੇ ਸਾਹਿਬ, ਰਾਣਾ ਗੁਰਵਿੰਦਰ ਸਿੰਘ ਜੀ ਆਪਣੇ ਵੀਰ ਨੇ ਜੀ, ਦਰਸ਼ਕ ਨੇ, ਉਹਨਾਂ ਨੇ ਪੁੱਛਿਆ ਵੀ ਲਸਣ ਕਿੰਨੀ ਕੁ ਮਾਤਰਾ 'ਚ ਲੈਣਾ ਚਾਹੀਦਾ ਸਰਦੀਆਂ 'ਚ ਜੀ?
ਲਸਣ ਜੇ ਤਾਂ ਅਸੀਂ ਸਵੇਰੇ ਖਾਲੀ ਪੇਟ ਲੈਣਾ ਜੀ, ਤਾਂ ਅਸੀਂ 3 ਤੋਂ 4 ਜਿਹੜੀਆਂ ਉਹਦੀਆਂ ਤੁਰੀਆਂ ਹੁੰਦੀਆਂ ਨੇ ਉਹ ਖਾ ਸਕਦੇ ਹਾਂ। ਲਸਣ ਨੂੰ ਜਾਂ ਤਾਂ ਚਬਾ ਕੇ ਖਾ ਲੈਣਾ ਚਾਹੀਦਾ, ਜਿਹੜੇ ਚਬਾ ਕੇ ਨਹੀਂ ਖਾ ਸਕਦੇ ਉਹਨੂੰ ਬਰੀਕ ਕਰ ਲੈਣ ਤੇ ਨਾਲ ਉਹਦੇ ਕੋਸਾ ਜਾਂ ਗਰਮ ਪਾਣੀ ਪੀ ਲੈਣ, ਤੇ ਬਹੁਤ ਵਧੀਆ, ਬਿਲਕੁਲ ਸਹੀ ਸਵਾਲ ਆ ਇਹ। ਇਹ ਕੋਲੇਸਟ੍ਰੋਲ ਨੂੰ ਬੜੀ ਜਲਦੀ ਘਟਾਉਂਦਾ ਲਸਣ ਆ ਜਿਹੜਾ। ਖੂਨ ਦੇ ਵਿੱਚ ਫਾਲਤੂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਨਹੀਂ ਰਲਣ ਦਿੰਦਾ, ਤੇ ਪੇਟ ਗੈਸ ਵਾਸਤੇ ਬਹੁਤ ਬਿਹਤਰ ਆ। ਜ਼ਿਆਦਾ ਪ੍ਰੋਬਲਮ ਪੇਟ ਗੈਸ ਨਾਲ ਵੀ ਆਉਂਦੀਆਂ ਨੇ, ਪਰ ਪੇਟ ਗੈਸ ਵਾਸਤੇ ਲਸਣ ਬਹੁਤ ਵਧੀਆ ਘਰੇਲੂ ਔਸ਼ਧੀ ਆ, ਹਰ ਘਰ ਦੇ ਵਿੱਚ ਮੌਜੂਦ ਆ ਪੰਜਾਬ ਦੇ ਵਿੱਚ ਤਾਂ। ਲਸਣ ਵਾਕਈ ਬਹੁਤ ਵਧੀਆ ਚੀਜ਼ ਆ। ਸਾਨੂੰ ਇਹ 3 ਤੋਂ 4 ਜਿਹੜੀਆਂ ਉਹਦੀਆਂ ਤੁਰੀਆਂ ਹੁੰਦੀਆਂ ਨੇ ਲਸਣ ਚੋਂ ਇੱਕ ਪੋਥੀ ਚੋਂ ਕੱਢ ਕੇ ਉਹ ਜ਼ਰੂਰ ਖਾ ਲੈਣੀਆਂ ਚਾਹੀਦੀਆਂ ਨੇ
ਵੈਸੇ ਸਾਹਿਬ, ਆਪਣੇ ਵੱਲੋਂ ਕੋਈ ਹੋਰ ਨੁਸਖਾ ਕੋਈ ਰਹਿ ਗਿਆ ਹੋਵੇ ਜੀ? ਮੈਂ ਤਾਂ ਇਹ ਲਾ ਲਓ ਵੀ ਜਿੰਨੇ ਕੁ ਮੈਂ ਸੋਚੇ ਸੀਗੇ ਜਾਂ ਆਈ ਗਏ ਸਵਾਲ ਮੇਰੇ ਦਿਮਾਗ 'ਚ ਮੈਂ ਪੁੱਛੀ ਗਿਆ ਜੀ, ਤੁਸੀਂ ਆਪਣੇ ਵੱਲੋਂ ਦੱਸ ਦਿਓ ਜੀ। ਦੋ ਮੰਗਲਵਾਰਾਂ ਦਾ ਆਪਣਾ ਗੈਪ ਸੀਗਾ ਜੀ, ਇਸ ਕਰਕੇ।
ਜੀ। ਦੇਖੋ ਐ ਹੁਣ ਨੁਸਖੇ ਤਾਂ ਬਹੁਤ ਹੁੰਦੇ ਨੇ, ਕਈ ਵਾਰੀ ਜਿਵੇਂ ਤੁਸੀਂ ਜਿਹੜਾ ਮੈਨੂੰ ਸਵਾਲ ਕਰਦੇ ਹੋ ਮੈਨੂੰ ਥੋੜਾ ਦੱਸਣਾ ਸੌਖਾ ਰਹਿੰਦਾ। ਹੁਣ ਮੇਰੇ ਕੋਲ ਹੈਗੇ ਨੇ ਨੁਸਖੇ ਜਿਵੇਂ ਚਲੋ, ਪਰ ਫਿਰ ਵੀ ਜਿਹੜਾ ਆਪਾਂ ਨਾ ਹਾਰਟ ਦਾ ਜਿਹੜਾ ਕਹਿੰਦੇ ਆ ਸਭ ਤੋਂ ਜ਼ਿਆਦਾ, ਜਿਵੇਂ ਤੁਸੀਂ ਦੇਖੋਗੇ ਬਾਹਰਲੇ ਮੁਲਕਾਂ 'ਚ ਵੀ ਲੋਕਾਂ ਨੂੰ, ਯੰਗ ਜਨਰੇਸ਼ਨ ਨੂੰ ਬੜੀ ਦਿੱਕਤ ਆ ਰਹੀ ਆ। ਦਵਾਖਾਨੇ ਤੇ ਵੀ ਹੁਣ ਜੇ ਸਾਡੇ ਕੋਲੇ ਕੋਲੇਸਟ੍ਰੋਲ ਦੇ ਜਾਂ ਹਾਰਟ ਸੰਬੰਧੀ ਮਰੀਜ਼ ਆਉਂਦੇ ਨੇ ਤਾਂ ਉਹਨਾਂ ਦੀ ਏਜ ਆ ਜਿਹੜੀ, ਉਹ ਸਾਨੂੰ ਵੀ ਹੈਰਾਨੀ ਹੁੰਦੀ ਆ ਵੀ 25-30 ਤੋਂ ਸਾਲ ਤੋਂ ਲੈ ਕੇ 45-50 ਸਾਲ ਤੱਕ ਦੇ ਲੋਕ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਇਹ ਹੁਣ ਜਾਂ ਤਾਂ ਖਾਣ ਪੀਣ ਕਹਿ ਲਈਏ ਜਾਂ ਸਟ੍ਰੈਸ ਵਾਲੀ ਲਾਈਫ ਕਹਿ ਲਈਏ। ਸੋ ਮੈਂ ਤਾਂ ਇਹ ਕਹੂੰਗਾ ਵੀ ਸਾਨੂੰ ਨਾ ਇਹਦੇ ਲਈ ਜ਼ਰੂਰ ਉਪਰਾਲਾ ਕਰਨਾ ਚਾਹੀਦਾ, ਸਾਨੂੰ ਸਹੀ ਮਾਤਰਾ ਦੇ ਵਿੱਚ ਪਾਣੀ ਪੀਣਾ ਚਾਹੀਦਾ। ਆ ਜਿਹੜੇ ਸੱਜਣਾ ਨੇ ਪੁੱਛਿਆ ਲਸਣ ਵਾਲਾ, ਇਹਨਾਂ ਨੇ ਵਧੀਆ ਸਵਾਲ ਪੁੱਛਿਆ, ਜ਼ਰੂਰ ਸਾਨੂੰ ਲਸਣ ਲੈ ਲੈਣਾ ਚਾਹੀਦਾ ਜਿਨ੍ਹਾਂ ਨੂੰ ਕੋਈ ਹਾਰਟ ਸੰਬੰਧੀ ਪ੍ਰੋਬਲਮ ਆ ਜਾਂ ਖੂਨ ਗਾੜਾ ਹੁੰਦਾ। ਸੋ ਜਿਹੜਾ ਮੈਂ ਕਾੜਾ ਦੱਸਿਆ ਦੂਜਾ ਪੁਨਰਨਵਾ ਗੋਖਰੂ, ਉਹਦੇ 'ਚ ਅਰਜੁਨ ਛਾਲ ਪਾ ਲੈਣੀ ਚਾਹੀਦੀ ਹੈ ਬਰਾਬਰ ਮਾਤਰਾ ਦੇ ਵਿੱਚ, ਥੋੜ੍ਹੀ ਜਿਹੀ ਦਾਲਚੀਨੀ ਪਾ ਲੈਣੀ ਚਾਹੀਦੀ ਹੈ, ਉਹ ਕਾੜਾ ਸਾਨੂੰ ਲੈ ਲੈਣਾ ਚਾਹੀਦਾ। ਇਹ ਹੋ ਗਿਆ ਹਾਰਟ ਵਾਲਿਆਂ ਲਈ।
ਇਹ ਕਾੜਾ ਆਪਾਂ ਲਗਾਤਾਰ ਕਿੰਨੇ ਕੁ ਦਿਨ ਲੈ ਸਕਦੇ ਆ ਜੀ? ਇਹ ਹੁੰਦਾ ਹਫ਼ਤੇ 'ਚ ਇੱਕ ਅੱਧੀ ਵਾਰ?
ਇਹ ਮੈਂ ਤਾਂ ਇਹ ਕਹਿੰਦਾ, ਜਿਨ੍ਹਾਂ ਨੂੰ ਤਾਂ ਪ੍ਰੋਬਲਮ ਸਥਾਈ ਤੌਰ ਤੇ ਆ ਵੀ ਵਾਰ-ਵਾਰ ਕੋਲੇਸਟ੍ਰੋਲ ਵੱਧਦਾ, ਉਹ ਇੱਕ ਮਹੀਨਾ ਆਹ ਦਿਨਾਂ 'ਚ ਪੀ ਲੈਣ, ਕਿਉਂਕਿ ਇਹਦਾ ਸਹੀ ਮੌਸਮ ਆਹੀ ਦਿਨਾਂ 'ਚ ਆ ਪੀਣ ਦਾ। ਤੇ ਗਲੋ ਵੀ ਅਸੀਂ ਪਾ ਸਕਦੇ ਹਾਂ, ਇਹਦੇ ਵਿੱਚ ਗਲੋ ਵੀ ਪਾਈ ਜਾ ਸਕਦੀ ਹੈ।
ਠੀਕ ਹੈ ਜੀ।
ਤੇ ਆਮ ਜਿਹੜੇ ਲੋਕਾਂ ਨੇ ਪੀਣਾ ਵੀ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਪ੍ਰੀਵੈਂਸ਼ਨ ਦੇ ਲਈ ਪੀਣਾ, ਫਿਊਚਰ ਦੇ ਲਈ ਪੀਣਾ, ਉਹਨਾਂ ਲਈ 15 ਦਿਨ ਸਫੀਸ਼ੀਐਂਟ ਆ। ਇਹਨੇ ਦੇਖੋ ਕਰਨਾ ਕੀ ਆ, ਜਿਹੜਾ ਸਾਡਾ ਕਿਡਨੀ ਦਾ ਫੰਕਸ਼ਨ ਆ
ਹਾਂਜੀ।
ਉਹਨੂੰ ਸੁਧਾਰ ਦੇਣਾ। ਸਾਨੂੰ ਪਿਸ਼ਾਬ ਪੂਰਾ ਆਊਗਾ ਖੁੱਲ੍ਹ ਕੇ, ਸਾਡੀ ਕਿਡਨੀ ਦੇ ਵਿੱਚ ਕੋਈ ਟੌਕਸਿਨ ਨਹੀਂ ਰਹੂਗਾ। ਸੋ ਇਹਦੇ ਨਾਲ ਇਹ ਸਾਡੀ ਹੈਲਪ ਹੋ ਜਾਂਦੀ ਹੈ ਵੀ ਜਿਹੜੇ ਸਾਡੇ ਅੰਦਰ ਜਿਹੜੇ 24 ਘੰਟੇ ਅੰਗ ਚੱਲਦੇ ਨੇ ਉਹਨਾਂ ਨੂੰ ਹੈਲਪ ਮਿਲ ਜਾਂਦੀ ਹੈ, ਉਹਨਾਂ ਦੀ ਸਫਾਈ ਹੋ ਜਾਂਦੀ ਹੈ। ਇਹ ਸਾਨੂੰ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਧਿਆਨ ਦੇਣਾ ਚਾਹੀਦਾ, ਖਾਸ ਕਰਕੇ ਸਾਡੀ ਕਿਡਨੀ ਤੇ, ਕਿਉਂਕਿ ਬਹੁਤ ਵੱਡੀ ਸਮਰੱਥਾ ਦੇ ਵਿੱਚ ਕਿਡਨੀ ਦੇ ਪੇਸ਼ੈਂਟ ਫੈਲ ਰਹੇ ਨੇ, ਬਣ ਰਹੇ ਨੇ।
ਵੈਸੇ ਸਾਹਿਬ ਖਾਲੀ ਪੇਟ ਲੈਣਾ ਹੈ ਜਾਂ ਖਾਣਾ ਖਾਣ ਤੋਂ ਬਾਅਦ ਵੀ ਲੈ ਸਕਦੇ ਆ ਜੀ?
ਇਹ ਲਿਆ ਖਾਲੀ ਪੇਟ ਵੀ ਜਾ ਸਕਦਾ, ਪਰ ਅਸੀਂ ਇਹ ਦੱਸਦੇ ਹਾਂ ਵੀ ਜਿਵੇਂ ਦੁਪਹਿਰ ਨੂੰ ਅਸੀਂ ਲੈ ਲਈਏ ਖਾਣੇ ਤੋਂ ਅੱਧਾ ਪੌਣਾ ਘੰਟਾ ਬਾਅਦ, ਕਿਉਂਕਿ ਸਾਨੂੰ ਇਹਦੇ ਨਾਲ ਪਿਸ਼ਾਬ ਵੀ ਖੁੱਲ੍ਹ ਕੇ ਆਉਣਾ।
ਠੀਕ।
ਜੇ ਅਸੀਂ ਰਾਤ ਨੂੰ ਲਵਾਂਗੇ ਤਾਂ ਸਾਨੂੰ ਰਾਤ ਨੂੰ ਉੱਠਣਾ ਪਊਗਾ ਪਿਸ਼ਾਬ ਲਈ ਵਾਰ-ਵਾਰ, ਉਹਦੇ ਨਾਲ ਨੀਂਦ ਡਿਸਟਰਬ ਹੋਊਗੀ, ਕਿਉਂਕਿ ਇਹਦੇ ਵਿੱਚ ਗੋਖਰੂ ਆ, ਉਹਨੇ ਵੀ ਪਿਸ਼ਾਬ ਲਿਆਉਣਾ, ਉਹਨੇ ਵੀ ਕਿਡਨੀ ਚੋਂ ਟੌਕਸਿਨ ਕੱਢਣੇ ਨੇ, ਵਾਰ-ਵਾਰ ਸਾਨੂੰ ਯੂਰਿਨ ਆਊਗਾ। ਜੇ ਅਸੀਂ 2, 2:30, 3 ਵਜੇ ਲੈ ਲਾਂਗੇ ਤਾਂ 2-3 ਵਾਰੀ ਅਸੀਂ ਯੂਰਿਨ ਜਾਵਾਂਗੇ ਤਾਂ ਸਾਡਾ ਜਿਹੜਾ ਬਲੈਡਰ ਆ ਉਹ ਖਾਲੀ ਹੋ ਜਾਊਗਾ ਤੇ ਅਸੀਂ ਹਲਕਾ ਮਹਿਸੂਸ ਕਰਾਂਗੇ, ਸਾਡਾ BP ਨਹੀਂ ਵਧੂਗਾ। ਇਹ ਸਾਨੂੰ ਇਹਦਾ ਸਹੀ ਸਮਾਂ ਜਿਹੜਾ 2:30, 3 ਵਜੇ ਲੈ ਲੈਣਾ ਚਾਹੀਦਾ, ਕਿਉਂਕਿ ਪਹਿਲਾਂ ਵੀ ਪਾਣੀ ਪੀਤਾ ਵਾ ਹੁੰਦਾ ਦਿਨ 'ਚ ਵੀ ਅਸੀਂ ਥੋੜ੍ਹਾ ਬਹੁਤਾ, ਤੇ ਉਹ ਤੋਂ ਬਾਅਦ ਜਿਹੜਾ ਪਾਣੀ ਆ ਥੋੜ੍ਹਾ ਜਿਹਾ ਵੱਧ ਪੀ ਲੈਣਾ ਚਾਹੀਦਾ ਸਾਨੂੰ। 15 ਦਿਨ ਜਿਹੜਾ ਵੀ ਬੰਦਾ ਇਹ ਕਰਕੇ ਦੇਖੂਗਾ ਨਾ ਤਾਂ ਉਹ ਮਹਿਸੂਸ ਕਰੂਗਾ ਵੀ ਯਾਰ ਵਾਕਈ ਮੈਨੂੰ ਫਰਕ ਪਾਇਆ ਇਸ ਚੀਜ਼ ਨੇ।
ਵੈਸੇ ਸਾਹਿਬ ਜਿਨ੍ਹਾਂ ਦੀ ਕੋਈ ਦਵਾਈ ਚੱਲਦੀ ਹੈ ਕੋਲੈਸਟਰੋਲ ਵਗੈਰਾ ਦੀ ਜਾਂ ਹਾਰਟ ਦੀ ਜੀ, ਉਹ ਵੀ ਲੈ ਸਕਦੇ ਨੇ ਜਾਂ ਉਹਨਾਂ ਨੂੰ ਇਹ ਉਹਨਾਂ ਵਾਸਤੇ
ਬਿਲਕੁਲ ਲੈ ਸਕਦੇ ਨੇ, ਬੇਫਿਕਰ, ਬਿਲਕੁਲ ਲੈ ਸਕਦੇ ਨੇ, ਬੇਫਿਕਰ ਹੋ ਕੇ ਉਹਨਾਂ ਦੀ ਹੈਲਪ ਹੋਊਗੀ ਇਸ ਚੀਜ਼ ਨਾਲ।
ਐਲੋਪੈਥੀ ਦੀ ਦਵਾਈ ਜਿਨ੍ਹਾਂ ਦੀ ਪਹਿਲਾਂ ਚੱਲ ਰਹੀ ਹੈ ਜਾਣੀ ਜੀ।
ਐਲੋਪੈਥੀ ਹੈ ਚਾਹੇ ਹੋਮੋਪੈਥੀ ਹੈ, ਕੋਈ ਮੈਡੀਸਨ ਨਾ ਵੀ ਬੰਦ ਕਰਨ ਉਹ, ਤਾਂ ਵੀ ਇਸ ਕਾੜੇ ਦਾ ਪ੍ਰਯੋਗ ਕੀਤਾ ਜਾ ਸਕਦਾ।
ਠੀਕ ਹੈ ਜੀ, ਧੰਨਵਾਦ ਜੀ ਵੈਦ ਸਾਹਿਬ।
ਠੀਕ ਹੈ ਜੀ,
ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਜਦੋਂ ਸਵਾਲ ਪੁੱਛਦੇ ਨੇ ਤੇ ਸਾਨੂੰ ਵੀ ਅੱਗੇ ਪ੍ਰੋਗਰਾਮ ਤੋਰਨਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਹੈ। ਤੇ ਵੈਦ ਸਾਹਿਬ ਤੋਂ ਪੁੱਛਦੇ ਆ ਤੇ ਬੰਦਾ ਨੋਟ ਕਰ ਲੈਂਦਾ, ਉਹਨਾਂ ਦਾ ਵੀ ਫਾਇਦਾ ਹੋ ਜਾਂਦਾ ਜੀ ਤੇ ਸਾਡਾ ਵੀ ਹੌਸਲਾ ਵੱਧ ਜਾਂਦਾ। ਮਿਹਰਬਾਨੀ ਜੀ।
ਜੀ ਸਤਿ ਸ਼੍ਰੀ ਅਕਾਲ।